ਲੋਕਾਂ ਦਾ ਵਿਸ਼ਵਾਸ ਕਿਵੇਂ ਜਿੱਤੋਗੇ? ਕਿਉਂਕਿ ਚੋਣ ਮੈਨੀਫੈਸਟੋ ਦੇ ਵਿੱਚ ਵਾਅਦੇ ਬਹੁਤ ਕੀਤੇ ਸੀ, 1000 ਰੁਪਏ ਦਾ ਵਾਅਦਾ ਸੀ, ਉਹ ਹਾਲੇ ਤੱਕ ਪੂਰਾ ਨਹੀਂ ਹੋਇਆ। ਵਾਅਦਾ ਨਹੀਂ, ਗਰੰਟੀ ਸੀ ਕਿ ਜ਼ਰੂਰ ਦੇਵਾਂਗੇ।
ਨਹੀਂ, ਦੇਖੋ, ਤੁਸੀਂ ਇੱਕ ਚੀਜ਼ ਨੂੰ ਲੈ ਕੇ ਚੱਲ ਰਹੇ ਜੇ, ਸਾਰੇ ਵਾਅਦੇ ਸਾਡੀ ਪਾਰਟੀ ਨੇ ਪੂਰੇ ਕਰਨੇ ਆ, ਪਰ ਜਿਹੜੇ ਵਾਅਦੇ ਪੂਰੇ ਹੋਏ ਆ ਉਹਨਾਂ ਵੱਲ ਵੀ ਆਪਾਂ ਧਿਆਨ ਦਈਏ। ਇਸ਼ੂ ਆਉਣੇ ਸ਼ੁਰੂ ਹੋ ਗਏ ਸੀ ਔਰ ਉਹ ਸਾਡੇ ਗਲ ਦੇ ਵਿੱਚ ਵੀ ਉਹ ਮਰਿਆ ਸੱਪ ਪਿਆ ਸੀਗਾ। ਅੱਜ ਲਾਅ ਐਂਡ ਆਰਡਰ ਜਿਹੜਾ ਉਹ ਠੀਕ ਕਰਨ ਵਾਸਤੇ ਸੂਬੇ ਦਾ ਅੱਜ ਪੂਰਾ ਜਿਹੜੀ ਸਾਡੀ ਪੰਜਾਬ ਪੁਲਿਸ ਫੋਰਸ ਹੈ ਉਹਨੂੰ ਪੂਰਾ ਇੰਡੀਪੈਂਡੈਂਟ ਕੀਤਾ ਗਿਆ ਔਰ ਉਹਨਾਂ ਦੇ ਵਾਸਤੇ ਤੁਸੀਂ ਪਿੱਛੇ ਵੇਖਿਆ ਕਿ ਲੋਕਾਂ ਦਾ ਰੁਝਾਨ ਘਟਿਆ ਉੱਥੇ ਜਾ। ਸੋ ਬੜੇ ਜਿਹੜੇ ਹੋਣੇ ਕੋਈ ਆਮ ਆਦਮੀ ਪਾਰਟੀ ਜੁਆਇਨ ਕੀਤੀ ਕਿਉਂਕਿ ਉਹ ਕਾਂਗਰਸ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਨਿਗਾਰ ਆ ਗਿਆ ਸੀ। ਕੈਪਟਨ ਅਮਰਿੰਦਰ ਸਿੰਘ ਨੂੰ ਜਲੀਲ ਕਰਕੇ ਪਾਰਟੀ ਚੋਂ ਕੱਢ ਦਿੱਤਾ। ਉਹਨਾਂ ਦਾ ਇੱਕੋ ਇੱਕ ਟਾਰਗੇਟ ਆ, ਕੋਈ ਹਰ ਬੰਦੇ ਦੀ ਇੱਕ ਕੋਈ ਨਾ ਕੋਈ ਕਿਤੇ ਦਿਮਾਗ ਦੇ ਵਿੱਚ ਕੋਈ ਫੈਸੀਨੇਸ਼ਨ ਹੁੰਦੀ ਆ। ਉਹਨਾਂ ਦੇ ਦਿਮਾਗ 'ਚ ਸੀਐਮ ਬਣਨਾ ਇੱਕ ਉਹਨਾਂ ਦੀ ਮੈਂ ਸਮਝਦਾ ਕਿ ਖੁਆਇਸ਼ ਆ। ਉਹ ਬਣਨ ਲਈ ਉਹਨਾਂ ਨੇ ਬੜੀਆਂ ਗੱਲਾਂ ਕੀਤੀਆਂ, ਬੜਾ ਕੁਝ ਕੀਤਾ, ਹਰ ਕਿਸੇ ਨੂੰ ਚੰਗਾ ਕਿਹਾ, ਕਿਸੇ ਨੂੰ ਮਾੜਾ ਕਿਹਾ।
ਜ਼ਰੂਰ ਹੁੰਦਾ ਵਾ, ਕਿਉਂਕਿ ਪਹਿਲਾਂ ਦੇ ਵਿਧਾਨ ਸਭਾ ਚੋਣਾਂ ਦੇ ਵਿੱਚ ਵੋਟ ਬਹੁਤ ਘੱਟ ਹੁੰਦੀ ਹੈ, ਲੇਕਿਨ ਲੋਕ ਸਭਾ 'ਚ ਨੌ ਵਿਧਾਨ ਸਭਾ ਵਾ।
ਨਹੀਂ, ਵੇਖੋ, ਜਿੱਤ ਹਾਰ ਬਣੀ ਹੁੰਦੀ ਆ। ਜੇ ਮੈਂ ਵਿਧਾਨ ਸਭਾ ਹਾਰਿਆ ਸੀ ਤੇ ਮੈਂ ਜਦੋਂ ਆਪ ਮੇਅਰ ਬਣਿਆ ਵਾਂ, ਮੈਨੂੰ ਸਭ ਤੋਂ ਵੱਧ ਪੰਜਾਬ ਦੇ ਵਿੱਚੋਂ ਸਭ ਤੋਂ ਵੱਧ ਜੇ ਕਿਸੇ ਨੂੰ ਵੋਟ ਪਈ ਆ ਤੇ ਉਹ ਮੈਨੂੰ ਪਈ ਆ। ਲੋਕਾਂ ਨੇ ਮੇਰੇ ਤੇ ਵਿਸ਼ਵਾਸ ਪ੍ਰਗਟ ਕੀਤਾ। ਸੋ ਜਿਹਦੇ ਤੋਂ ਮੈਂ ਹਾਰਿਆ ਸੀ ਉਹ ਚਾਰ ਵਾਰੀ ਹਾਰ ਗਿਆ ਤੇ ਉਹ ਵੀ ਐਮਪੀ ਲੜਨ ਜਾ ਰਿਹਾ, ਠੀਕ ਹੈ।
ਲੋਕ ਸਭਾ ਚੋਣਾਂ ਦੀ ਤਿਆਰੀਆਂ ਦੇ ਵਿੱਚ ਸਾਰੀਆਂ ਪਾਰਟੀਆਂ ਲੱਗੀਆਂ, ਲੇਕਿਨ ਪਾਰਟੀਆਂ ਵੱਲੋਂ ਸਰਵੇ ਵੀ ਕਰਵਾਇਆ ਜਾ ਰਿਹਾ। ਸੋ ਆਮ ਆਦਮੀ ਪਾਰਟੀ ਵੱਲੋਂ Karamjit Singh Rintu ਜਿਹੜੇ ਪੂਰਬ ਮੇਅਰ ਹੈ, ਉਹਨਾਂ ਦਾ ਸਰਵੇ ਕਰਵਾਇਆ ਜਾ ਰਿਹਾ, ਨਾਲ ਹੀ ਕੁਲਦੀਪ ਧਾਲੀਵਾਲ ਦਾ ਸਰਵੇ ਕਰਵਾਇਆ ਗਿਆ ਹੈ। ਸੋ Karamjit Singh Rintu ਸਾਡੇ ਨਾਲ ਮੌਜੂਦ ਹੈ। ਰਿੰਟੂ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ Punjab Tak 'ਚ।
ਧੰਨਵਾਦ ਜੀ, ਬਹੁਤ ਬਹੁਤ।
ਰਿੰਟੂ ਜੀ, ਸਰਵੇ ਕਰਵਾਇਆ ਗਿਆ ਤੁਹਾਡਾ ਵੀ ਲੋਕ ਸਭਾ ਚੋਣਾਂ 'ਚ ਜਿਹੜੇ ਉਮੀਦਵਾਰਾਂ ਦੇ ਵਿੱਚ ਸੰਭਾਵਿਤ ਦੀ ਲਿਸਟ ਦੇ ਵਿੱਚ ਨਾਮ ਹੈ। ਤੁਸੀਂ ਕੀ ਸੋਚਦੇ ਹੋ ਇਸ ਬਾਰੇ? ਕੀ ਲੱਗਦਾ ਹੈ ਕਿ ਲੋਕ ਤੁਹਾਨੂੰ ਪਸੰਦ ਕਰਨਗੇ ਇਸ ਵਾਰ?
ਦੇਖੋ, ਪਿਛਲੇ ਲਗਭਗ 23-24 ਸਾਲ ਤੋਂ ਮੈਂ ਐਕਟਿਵ ਪੋਲਿਟਿਕਸ 'ਚ ਹਾਂ। 5 ਸਾਲ ਗੁਰੂ ਨਗਰੀ ਦੀ ਸੇਵਾ ਕੀਤੀ ਐਜ਼ ਏ ਮੇਅਰ ਔਰ ਇਹ ਜਿਹੜੀ ਸਾਡੀ ਪਾਰਟੀ ਆਮ ਆਦਮੀ ਪਾਰਟੀ, ਇਹ ਛੋਟੀ ਤੋਂ ਛੋਟੀ ਗੱਲ ਵੀ ਕਰਨੀ ਹੋਵੇ ਤੇ ਆਮ ਰਾਏ ਲੈ ਕੇ, ਲੋਕਾਂ ਨੂੰ ਪੁੱਛ ਕੇ ਤੇ ਫੇਰ ਹੀ ਕੰਮ ਕੀਤਾ ਜਾਂਦਾ। ਸੋ ਹੁਣ ਵੀ ਪਾਰਟੀ ਨੇ ਆਪਣੇ ਪਾਰਟੀ ਦੇ ਕਈ ਪੈਮਾਨੇ ਨੇ, ਕਈ ਪੈਰਾਮੀਟਰ ਨੇ, ਉਹ ਸਾਰਿਆਂ ਦੇ ਉੱਤੇ ਜੇ ਅਸੀਂ ਖਰੇ ਉਤਰਾਂਗੇ ਤੇ ਫਿਰ ਨੈਚੁਰਲੀ ਟਿਕਟ ਦੇਣਗੇ ਔਰ ਜਿਹੜਾ ਵੀ ਉਮੀਦਵਾਰ ਪਾਰਟੀ ਦੇ ਪੈਮਾਨੇ ਤੇ ਪੂਰਾ ਉਤਰੇਗਾ ਉਹਨੂੰ ਟਿਕਟ ਮਿਲੇਗੀ। ਅਸੀਂ ਸਾਰੇ ਉਹਦੇ ਨਾਲ ਚੱਲਾਂਗੇ, ਚਾਹੇ ਮੈਂ ਹੋਵਾਂ ਚਾਹੇ ਕੋਈ ਵੀ ਹੋਵੇ, ਅਸੀਂ ਸਾਰੇ ਰਲ ਕੇ ਇਕੱਠੇ ਹੋ ਕੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੂੰ ਇੱਥੋਂ ਜਿਤਾਵਾਂਗੇ।
ਕੀ ਲੱਗਦਾ, ਜਦੋਂ ਲੋਕ ਸਭਾ ਚੋਣ ਹੋਣ ਜਾਂ ਫਿਰ ਵਿਧਾਨ ਸਭਾ, ਜਦੋਂ ਇੱਕ ਉਮੀਦਵਾਰ ਨੂੰ ਟਿਕਟ ਦਿੱਤੀ ਜਾਂਦੀ ਹੈ, ਲੇਕਿਨ ਉਸ ਦੇ ਨਾਲ ਨਾਰਾਜ਼ ਹੋਣ ਵਾਲੇ ਵੀ ਕਾਫੀ ਹੁੰਦੇ। ਤੁਹਾਡੇ ਨਾਲ ਵੀ ਗਿਣਤੀ ਇਹੋ ਜਿਹੇ ਬਹੁਤ ਲੋਕਾਂ ਦੀ ਹੈ ਜਿਹੜੇ ਟਿਕਟ ਦੇ ਆਪਣੀ ਦਾਅਵੇਦਾਰੀ ਪੇਸ਼ ਕਰ ਚੁੱਕੇ ਆ ਪਾਰਟੀ ਸਾਹਮਣੇ। ਅਗਰ ਤੁਹਾਨੂੰ ਟਿਕਟ ਮਿਲਦੀ ਹੈ, ਸੰਭਾਵਿਤ ਉਮੀਦਵਾਰਾਂ ਦੇ ਵਿੱਚੋਂ ਤੁਸੀਂ ਉਹ ਕੁਲਦੀਪ ਧਾਲੀਵਾਲ ਜੀ ਹੈ ਤੇ ਬਾਕੀ ਨਾਰਾਜ਼ ਵੀ ਹੋਣਗੇ, ਉਹਨਾਂ ਨੂੰ ਸ਼ੋਰਟ ਟਰਮ 'ਚ ਮਨਾਇਆ ਕਿਵੇਂ ਜਾਏਗਾ?
ਦੇਖੋ, ਸਾਡੀ ਪਾਰਟੀ 'ਚ ਕੋਈ ਰਿਵਾਜ ਇੱਦਾਂ ਦਾ ਹੈ ਹੀ ਨਹੀਂ ਨਾਰਾਜ਼ ਹੋਣ ਵਾਲਾ। ਪਾਰਟੀ ਬਿਲਕੁਲ ਇੱਕ ਇੱਕ ਚੀਜ਼ ਨੂੰ ਵਾਚ ਕਰਕੇ ਹੀ ਟਿਕਟ ਦਿੰਦੀ ਹੈ ਔਰ ਜਿਹੜਾ ਬੰਦਾ ਡਿਜ਼ਰਵਿੰਗ ਹੁੰਦਾ ਉਹਨੂੰ ਟਿਕਟ ਮਿਲਦੀ ਹੈ। ਜਿਹਨੂੰ ਵੀ ਟਿਕਟ ਮਿਲੇਗੀ, ਸਾਨੂੰ ਕੋਈ ਨਾਰਾਜ਼ਗੀ ਨਹੀਂ। ਸਾਨੂੰ ਆਪਣੀ ਪਾਰਟੀ ਤੇ ਪਾਰਟੀ ਦੇ ਜਿਹੜੀ ਇੱਕ ਮੈਥਡੋਲੋਜੀ ਆ ਉਹਦੇ ਉੱਤੇ ਪੂਰਾ ਭਰੋਸਾ ਕਿ ਜਿਹੜੇ ਤਰੀਕੇ ਨਾਲ ਵੀ ਉਹਨਾਂ ਪਾਰਟੀ ਦੇਣੀ ਆ, ਟਿਕਟ ਦੇਣੀ, ਉਹ ਬਿਲਕੁਲ ਡਿਜ਼ਰਵਿੰਗ ਨੂੰ ਦੇਣੀ ਹੈ। ਇਸ ਕਰਕੇ ਸਾਨੂੰ ਕਿਸੇ ਨੂੰ ਕੋਈ ਮਲਾਲ ਨਹੀਂ। ਜਿਹੜਾ ਵੀ ਡਿਜ਼ਰਵਿੰਗ ਹੋਏਗਾ, ਜਿਹਨੂੰ ਵੀ ਟਿਕਟ ਮਿਲੇਗੀ, ਅਸੀਂ ਸਾਰੇ ਰਲ ਕੇ ਉਹਦੇ ਨਾਲ ਚੱਲਾਂਗੇ। ਕੋਈ ਨਾਰਾਜ਼ਗੀ ਵਾਲੀ ਗੱਲ ਨਹੀਂ।
ਲੋਕਾਂ ਦਾ ਵਿਸ਼ਵਾਸ ਕਿਵੇਂ ਜਿੱਤੋਗੇ? ਕਿਉਂਕਿ ਚੋਣ ਮੈਨੀਫੈਸਟੋ ਦੇ ਵਿੱਚ ਵਾਅਦੇ ਬਹੁਤ ਕੀਤੇ ਸੀ, 1000 ਰੁਪਏ ਦਾ ਵਾਅਦਾ ਸੀ, ਉਹ ਹਾਲੇ ਤੱਕ ਪੂਰਾ ਨਹੀਂ ਹੋਇਆ। ਵਾਅਦਾ ਨਹੀਂ, ਗਰੰਟੀ ਸੀ ਕਿ ਜ਼ਰੂਰ ਦੇਵਾਂਗੇ। ਸੋ ਹਾਲੇ ਵੀ ਸਰਕਾਰ ਦਾ ਲੱਗਦਾ ਨਹੀਂ ਹੈ, ਲੋਕ ਵੀ ਨਾਰਾਜ਼ ਚਲੇ ਆ ਰਹੇ ਹੈ ਕਿ ਵਾਅਦਾ ਕੀਤਾ ਸੀ, ਗਰੰਟੀ ਦਿੱਤੀ ਸੀ, ਲੇਕਿਨ ਅੱਜ ਤੱਕ ਕਿਸੇ ਦੇ ਖਾਤੇ 'ਚ 1000 ਰੁਪਏ ਨਹੀਂ ਆਇਆ।
ਨਹੀਂ, ਦੇਖੋ, ਤੁਸੀਂ ਇੱਕ ਚੀਜ਼ ਨੂੰ ਲੈ ਕੇ ਚੱਲ ਰਹੇ ਜੇ, ਸਾਰੇ ਵਾਅਦੇ ਸਾਡੀ ਪਾਰਟੀ ਨੇ ਪੂਰੇ ਕਰਨੇ ਆ, ਪਰ ਜਿਹੜੇ ਵਾਅਦੇ ਪੂਰੇ ਹੋਏ ਆ ਉਹਨਾਂ ਵੱਲ ਵੀ ਆਪਾਂ ਧਿਆਨ ਦਈਏ ਕਿ ਸਾਡੀ ਪਾਰਟੀ, ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਸਾਡੀ ਪੰਜਾਬ ਸਰਕਾਰ ਚੱਲ ਰਹੀ ਹੈ ਔਰ ਉਹ ਇੱਕ ਪਹਿਲੇ ਦਿਨ ਤੋਂ ਹੀ ਕੰਮ ਕਰ ਰਿਹਾ। ਅੱਜ 42,000 ਤੋਂ ਵੱਧ, ਮਤਲਬ ਕਿ 43,000 ਲਗਭਗ ਲੋਕਾਂ ਨੂੰ ਸਰਕਾਰੀ ਨੌਕਰੀ ਮਿਲ ਗਈ ਹੈ। ਇਸ ਤੋਂ ਇਲਾਵਾ ਜਿੰਨੇ ਕੱਚੇ ਮੁਲਾਜ਼ਮ ਸੀ, ਜਿਹੜੇ ਪਹਿਲਾਂ ਪਾਣੀ ਦੀਆਂ ਟੈਂਕੀਆਂ 'ਤੇ ਚੜ੍ਹੇ ਫਿਰਦੇ ਹੁੰਦੇ ਸੀ, ਟ੍ਰੈਫਿਕਾਂ ਰੋਕਦੇ ਹੁੰਦੇ ਸੀ, ਉਹ ਸਾਰੇ ਪੱਕੇ ਕਰ ਦਿੱਤੇ ਗਏ ਆ। ਔਰ 829 ਮੁਹੱਲਾ ਕਲੀਨਿਕ ਲੋਕਾਂ ਦੇ ਇਲਾਜ ਲਈ ਚੱਲ ਰਹੇ ਆ, ਜਿਹਦੇ ਵਿੱਚ 1.25 ਕਰੋੜ ਤੋਂ ਵੀ ਵੱਧ ਲੋਕ ਜਿਹੜੇ ਨੇ ਉਹ ਆਪਣਾ ਇਲਾਜ ਕਰਾ ਚੁੱਕੇ ਨੇ ਪੰਜਾਬ ਦਾ। ਔਰ ਇਸੇ ਤਰ੍ਹਾਂ ਹੀ ਐਜੂਕੇਸ਼ਨ ਦੇ ਉੱਤੇ ਸਾਡੀ ਸਰਕਾਰ ਦਾ ਧਿਆਨ ਹੁੰਦਾ, ਸਾਰੇ ਸਕੂਲਾਂ ਦਾ ਉੱਚਾ ਪੱਧਰ ਚੁੱਕਿਆ ਗਿਆ। ਸਕੂਲਾਂ ਦੇ ਵਿੱਚ ਪੜ੍ਹਾਉਣ ਵਾਲੇ ਟੀਚਰਾਂ ਦਾ ਤੇ ਜਿਹੜੇ ਪ੍ਰਿੰਸੀਪਲ ਨੇ ਉਹਨਾਂ ਦੀ ਜਿਹੜੀ ਟ੍ਰੇਨਿੰਗ ਹੈ ਉਹ ਵਿਦੇਸ਼ਾਂ ਤੋਂ, ਫਿਨਲੈਂਡ ਔਰ ਸਿੰਗਾਪੁਰ ਵਰਗੇ ਜਿਹੜੇ ਦੁਨੀਆ ਦੇ ਵਿੱਚ ਸਭ ਤੋਂ ਐਜੂਕੇਸ਼ਨ ਦੇ ਵਿੱਚ ਮੋਹਰੀ ਦੇਸ਼ ਨੇ, ਉਹਨਾਂ ਤੋਂ ਸਾਡੇ ਟੀਚਰਾਂ ਨੂੰ, ਸਾਡੇ ਪ੍ਰਿੰਸੀਪਲਸ ਨੂੰ ਟ੍ਰੇਨਿੰਗ ਦਵਾਈ ਗਈ ਹੈ ਔਰ ਦਵਾਈ ਜਾ ਰਹੀ ਹੈ। ਇਸ ਤੋਂ ਇਲਾਵਾ ਸਕੂਲ ਆਫ ਐਮੀਨੈਂਸ ਖੋਲ੍ਹੇ ਜਾ ਰਹੇ ਆ। ਔਰ ਕੋਈ ਵੀ ਚੀਜ਼ ਇੱਦਾਂ ਦੀ ਜਿਹੜੀ ਸਭ ਤੋਂ ਵੱਡੀ ਗੱਲ ਇੱਕ ਮੈਂ ਕਹਾਂਗਾ ਕਿ ਬੜੀ ਵੱਡੀ ਰਾਹਤ ਆ, 90% ਲੋਕਾਂ ਦੇ ਘਰਾਂ ਦਾ ਬਿਜਲੀ ਦਾ ਬਿੱਲ ਨਹੀਂ ਸਾਡੀ ਸਰਕਾਰ 'ਚ ਆ ਰਿਹਾ ਔਰ ਇਹ ਪਹਿਲੇ ਦਿਨ ਸਾਡੀ ਸਰਕਾਰ ਨੇ ਵਾਅਦਾ ਪੂਰਾ ਕੀਤਾ। ਇੱਦਾਂ ਦੇ ਬਹੁਤ ਸਾਰੇ ਕੰਮ ਨੇ ਕਿ ਜਿਹੜੇ ਅਸੀਂ ਵਾਅਦੇ ਕੀਤੇ, ਗਰੰਟੀਆਂ ਦਿੱਤੀਆਂ, ਉਹ ਤੇ ਪੂਰੀਆਂ ਕੀਤੀਆਂ, ਜਿਹੜੀਆਂ ਨਹੀਂ ਵੀ ਕੀਤੀਆਂ ਸੀ ਉਹ ਵੀ ਪੂਰੀਆਂ ਕੀਤੀਆਂ। ਇੱਥੋਂ ਪੰਜਾਬ ਦੇ ਵਿੱਚੋਂ ਕਰਪਸ਼ਨ ਦੀ ਜ਼ੀਰੋ ਟੋਲਰੈਂਸ ਆ। ਬੜੇ ਵੱਡੇ ਪੱਧਰ ਦੇ ਉੱਤੇ ਤੁਹਾਂ ਵੇਖਿਆ ਕਿ ਗ੍ਰਿਫਤਾਰੀਆਂ ਹੋਈਆਂ, ਚਾਹੇ ਉਹ ਕੋਈ ਵਿਰੋਧੀ ਪਾਰਟੀ ਦਾ ਲੀਡਰ ਹੋਵੇ, ਚਾਹੇ ਸਾਡੀ ਦਾ ਹੀ ਕੋਈ ਹੋਵੇ, ਗਲਤ ਕੋਈ ਆਫੀਸਰ ਹੋਵੇ, ਕੋਈ ਵੱਡਾ ਹੋਵੇ, ਕੋਈ ਨਿੱਕਾ ਹੋਵੇ, ਜਿਹੜਾ ਵੀ ਕੋਈ ਦੋਸ਼ੀ ਪਾਇਆ ਗਿਆ, ਕਿਸੇ ਤੇ ਲਿਹਾਜ਼ ਨਹੀਂ ਕੀਤਾ ਗਿਆ।
ਲੇਕਿਨ ਲੱਗਦਾ ਕਰਪਸ਼ਨ ਖਤਮ ਹੋਈ ਹੈ?
ਦੇਖੋ, ਬਹੁਤ ਕੋਈ ਚੀਜ਼ ਰਾਤੋਂ ਰਾਤ ਖਤਮ ਨਹੀਂ ਹੋ ਜਾਂਦੀ, ਬਹੁਤ ਵੱਡੇ ਪੱਧਰ ਤੇ ਠੱਲ ਪਈ ਆ। ਆਮ ਲੋਕਾਂ ਨੂੰ ਪੁੱਛ ਕੇ ਵੇਖੋ, ਤੁਹਾਨੂੰ ਆਪ ਦੱਸ ਦੇਣਗੇ ਕਿ ਉਹਨਾਂ ਕਿਸੇ ਦੀ ਹਿੰਮਤ ਰਹਿ ਗਈ ਹੈ ਕਿਸੇ ਕੋਲ ਪੈਸੇ ਮੰਗਣ ਦੀ। ਸੋ ਇਸ ਵੇਲੇ ਕਚਹਿਰੀਆਂ, ਤਹਿਸੀਲਾਂ, ਦੂਜੀਆਂ ਜਗ੍ਹਾ ਦੇ ਵਿੱਚ ਪੁੱਛੋ ਜਾ ਕੇ ਕਿ ਜਿਹੜੇ ਆਮ ਲੋਕ ਕੰਮ ਕਰਾਉਣ ਜਾਂਦੇ ਸੀ। ਸਭ ਤੋਂ ਵੱਡੀ ਗੱਲ ਹੈ ਕਿ ਕਰਪਸ਼ਨ ਖਤਮ ਕਰਨ ਦੇ ਲਈ ਜ਼ਰੂਰੀ ਨਹੀਂ ਕਿ ਤੁਸੀਂ ਇਹ ਇਸ ਤਰੀਕੇ ਨਾਲ ਹੀ ਕਰਨੀ ਆ। ਸਾਡੀ ਸਰਕਾਰ ਕੋਲ ਵਿਜ਼ਨ ਆ। ਤੁਸੀਂ 43 ਸਰਕਾਰੀ ਸੇਵਾਵਾਂ ਜਿਹੜੀਆਂ ਲੋਕਾਂ ਨੂੰ ਦਫ਼ਤਰਾਂ 'ਚ ਜਾ ਕੇ ਪਹਿਲਾਂ ਧੱਕੇ ਖਾ ਕੇ, ਜੁੱਤੀਆਂ ਤੁੜਾ ਕੇ ਲੈਣੀਆਂ ਪੈਂਦੀਆਂ ਸੀ, ਅੱਜ ਸਾਡੀ ਸਰਕਾਰ ਡੋਰ ਸਟੈਪਸ ਤੇ ਘਰੋਂ ਤੁਹਾਂ ਟੈਲੀਫੋਨ ਕਰਨਾ ਤੇ ਘਰੇ ਉਹ ਸਰਵਿਸਿਜ਼, 43 ਸਰਕਾਰੀ ਸੇਵਾਵਾਂ ਜਿਹੜੀਆਂ ਉਹ ਲੋਕਾਂ ਨੂੰ ਅਸੀਂ ਡੋਰ ਸਟੈਪਸ ਤੇ ਦੇਣੀਆਂ ਸ਼ੁਰੂ ਕਰ ਦਿੱਤੀਆਂ। ਆ ਜਿਹੜਾ ਲੋਕਾਂ ਨੂੰ ਰਾਸ਼ਨ ਵੰਡਦੇ ਸੀਗੇ, ਉਹਦੇ ਵਿੱਚ ਬੜੇ ਵੱਡੇ ਘਪਲੇ, ਕੋਈ ਡੀਪੂ ਵਾਲਿਆਂ ਦਾ, ਕੋਈ ਕਿਸੇ ਦਾ, ਲੋਕਾਂ ਦੀਆਂ ਹਮੇਸ਼ਾ ਸ਼ਿਕਾਇਤਾਂ ਹੀ ਰਹੀਆਂ ਕਿ ਸਾਡੇ 5 ਜੀ ਆ ਤੇ 2 ਦਾ ਨਾਂ ਕੱਟਿਆ ਗਿਆ, ਕੁਛ ਹੋ ਗਿਆ। ਪਹਿਲਾਂ ਤੇ 10 ਲੱਖ, ਲਗਭਗ 10.75 ਲੱਖ ਬੰਦੇ ਦੇ ਕਾਰਡ ਜਿਹੜੇ ਨੇ ਉਹ ਰੀਇਨਸਟੇਟ ਹੋਏ ਨੇ। ਇਸ ਤੋਂ ਇਲਾਵਾ ਰਾਸ਼ਨ ਦੀ ਡਿਲੀਵਰੀ ਡੋਰ ਸਟੈਪਸ ਤੇ ਹੋਈ ਹੈ, ਘਰੋਂ ਘਰੀ ਜਿਹੜਾ ਉਹ ਰਾਸ਼ਨ ਵੰਡਣਾ ਸ਼ੁਰੂ ਕਰ ਦਿੱਤਾ। ਸੋ ਬਹੁਤ ਸਾਰੇ ਕੰਮ ਨੇ, ਮੈਂ ਇੱਥੇ ਗਿਣਾ ਹੀ ਨਹੀਂ ਸਕਦਾ ਕਿੰਨੇ ਕੰਮ ਨੇ। ਜਿੱਦਾਂ ਸੜਕ ਸੁਰੱਖਿਆ ਫੋਰਸ ਦਾ ਗਠਨ ਕੀਤਾ ਗਿਆ, ਰੋਜ਼ 6000 ਤੋਂ ਵੱਧ ਬੰਦਾ ਜਿਹੜਾ ਸਾਲ ਦਾ ਸੜਕਾਂ ਦੇ ਉੱਤੇ ਮਰਦਾ ਸੀਗਾ, ਅੱਜ ਉਹਨੂੰ ਕਿੱਡੇ ਵੱਡੇ ਪੱਧਰ ਤੇ ਉਹ ਰੋਕਥਾਮ ਹੋਈ ਹੈ। ਔਰ ਜਿਹੜੇ ਡਿਵੈਲਪ ਕੰਟਰੀਜ਼ ਨੇ, ਅਮਰੀਕਾ, ਕੈਨੇਡਾ ਜਾਂ ਹੋਰ UAE, Dubai ਵਰਗੇ, ਜਿੱਦਾਂ ਉੱਥੇ ਕੋਈ ਰੋਡ ਅਸਿਸਟੈਂਸ ਮਿਲਦੀ ਆ, ਉਸੇ ਪੱਧਰ ਦੇ ਉੱਤੇ ਸਾਡੇ ਸੂਬੇ ਦੇ ਵਿੱਚ ਮਿਲਣੀ ਚਾਲੂ ਹੋਈ ਆ। ਔਰ ਮੈਨੂੰ ਇਸ ਗੱਲ ਦੀ ਖੁਸ਼ੀ ਆ ਕਿ ਭਗਵੰਤ ਮਾਨ ਜੀ ਦੀ ਉੱਚੀ ਸੋਚ ਦੇ ਸਦਕਾ ਅੱਜ ਸਾਡਾ ਸੂਬਾ ਪੰਜਾਬ ਦੇਸ਼ ਦਾ ਪਹਿਲਾ ਸੂਬਾ ਬਣਿਆ ਜਿਹਨੇ ਆਪਣੀ ਸੜਕ ਸੁਰੱਖਿਆ ਫੋਰਸ ਦਾ ਗਠਨ ਕੀਤਾ।
ਤੁਸੀਂ ਜਿਹੜਾ ਮੁਹੱਲਾ ਕਲੀਨਿਕ ਦੀ ਗੱਲ ਕੀਤੀ ਹੈ, ਮੁਹੱਲਾ ਕਲੀਨਿਕ ਸਰਕਾਰ ਦੁਆਰਾ ਖੋਲ੍ਹੇ ਹੈ, ਚੰਗੀ ਗੱਲ ਹੈ, ਲੇਕਿਨ ਜਿਹੜੇ ਪਹਿਲੇ ਸਰਕਾਰੀ ਹਸਪੀਟਲ ਸੀ ਉਹਨਾਂ ਦੇ ਤੇ ਹਾਲਾਤ ਅੱਜ ਵੀ ਖਰਾਬ ਹੈ। ਉੱਥੇ ਨਸ਼ਾ ਸਰੇਆਮ, ਗੁਰੂ ਨਾਨਕ ਹਸਪੀਟਲ ਦੀ ਗੱਲ ਕਰੀਏ ਜਾਂ ਪੰਜਾਬ ਦੇ ਬਾਕੀ ਜਗ੍ਹਾ ਤੇ ਜਿਹੜੇ ਸਰਕਾਰੀ ਹਸਪੀਟਲ ਹੈ, ਨਸ਼ਾ ਸਰੇਆਮ ਲੋਕ ਕਰਦੇ ਨਜ਼ਰ ਆ ਰਹੇ ਹੈ। ਹਾਲਾਂਕਿ ਨਸ਼ੇੜੀਆਂ ਨੇ ਹਸਪੀਟਲਾਂ ਨੂੰ ਆਪਣੇ ਨਸ਼ੇ ਦੇ ਅੱਡੇ ਬਣਾਏ ਹੈ।
ਦੇਖੋ, ਕੋਈ ਕਿਸੇ ਹਸਪੀਟਲ 'ਚ ਇੱਦਾਂ ਹੁੰਦਾ ਹੋਵੇ ਤੇ ਮੈਂ ਕੋਈ ਇਹ ਨਹੀਂ ਕਹਿੰਦਾ ਕਿ ਤੁਸੀਂ ਗਲਤ ਕਹਿ ਰਹੇ ਜੇ, ਪਰ ਜਿਹੜਾ ਪਹਿਲਾਂ ਸਰਕਾਰੀ ਜਿਹੜੇ ਜਿੰਨੇ ਵੀ ਹਸਪੀਟਲ ਸੀ ਉਹਨਾਂ ਦਾ ਪੱਧਰ ਤੁਹਾਨੂੰ ਪਤਾ ਹੀ ਹੈ ਕਿ ਉੱਥੇ ਕੀ ਹਾਲਾਤ ਸੀ, ਨਾ ਕੋਈ ਦਵਾਈ ਸੀ, ਨਾ ਕੋਈ ਟੈਸਟ ਸੀ, ਲੁੱਟ ਦੇ ਅੱਡੇ ਬਣੇ ਸੀ ਔਰ ਗਰੀਬ ਬੰਦੇ ਦੀ ਲੁੱਟ ਖਸੁੱਟ ਹੁੰਦੀ। ਅੱਜ ਜਿਹੜੇ ਮੈਂ ਤੁਹਾਨੂੰ ਕਹਿ ਰਿਹਾ ਕਿ 829 ਮੁਹੱਲਾ ਕਲੀਨਿਕ, ਆਮ ਆਦਮੀ ਕਲੀਨਿਕ ਸਾਡੇ ਚੱਲ ਰਹੇ ਨੇ, ਉਹਨਾਂ ਦੇ ਨਾਲ ਵੱਡੇ ਹਸਪੀਟਲਾਂ ਦਾ ਲੋਡ ਵੀ ਜਿਹੜਾ ਉਹ ਘਟ ਗਿਆ। ਅੱਜ ਆਮ ਆਦਮੀ ਕਲੀਨਿਕ ਦੇ ਵਿੱਚ 100% ਦਵਾਈਆਂ ਫ੍ਰੀ ਦਿੱਤੀਆਂ ਜਾ ਰਹੀਆਂ ਔਰ ਲਗਭਗ 42 ਦੇ ਕਰੀਬ ਸਾਰੇ ਟੈਸਟ ਉਹਦੇ ਵਿੱਚ ਆ ਜਾਂਦੇ, ਟੈਸਟ ਫ੍ਰੀ ਕਰਕੇ ਦਿੱਤੇ ਜਾਂਦੇ, ਐਕਸਰੇ ਫ੍ਰੀ ਕਰਾ ਕੇ ਦਿੱਤੇ ਜਾਂਦੇ। ਮਤਲਬ ਕਿ ਜੇ ਤੁਹਾਨੂੰ ਪਰਚੀ ਮਿਲ ਜਾਂਦੀ, ਤੁਸੀਂ ਕਿਤੇ ਵੀ ਕਰਵਾ ਕੇ ਲਿਆਉਣਾ, ਉਹਦੇ ਪੈਸੇ ਸਰਕਾਰ ਦੇਗੀ। ਇਸ ਵੇਲੇ ਗਰੀਬ ਨੂੰ ਇੱਕ ਬਹੁਤ ਵੱਡੀ ਆਮ ਲੋਕਾਂ ਨੂੰ ਸਹੂਲਤ ਮਿਲੀ ਆ। ਔਰ ਜਿਹੜੇ ਸਾਡੇ ਹੁਣ ਸਰਕਾਰੀ ਹਸਪੀਟਲ ਨੇ ਉਹਨਾਂ ਦਾ ਵੀ ਇਸ ਵੇਲੇ ਪੱਧਰ ਉੱਚਾ ਚੁੱਕਿਆ ਗਿਆ। ICU ਖੁੱਲ੍ਹ ਗਏ ਨੇ, MRI centre ਵਿੱਚ ਬਣ ਰਹੇ ਨੇ ਔਰ ਹਸਪੀਟਲਾਂ ਦਾ ਬੜੇ ਵੱਡੇ ਪੱਧਰ ਦੇ ਉੱਤੇ ਕਾਇਆਕਲਪ ਹੋ ਰਿਹਾ। ਉਸ ਤੋਂ ਇਲਾਵਾ ਮਾਨ ਸਾਹਿਬ ਨੇ 5 ਮੈਡੀਕਲ ਕਾਲਜ ਜਿਹੜੇ ਨੇ ਉਹ ਅਨਾਉਂਸ ਕੀਤੇ ਨੇ ਪੰਜਾਬ ਦੇ ਵਿੱਚ ਨਵੇਂ ਬਣਾਉਣੇ। ਸੋ ਕੋਈ ਵੀ ਇੱਦਾਂ ਦਾ ਪਹਿਲੂ ਨਹੀਂ ਗਾ ਜਿਹਦੇ ਉੱਤੇ ਸਰਕਾਰ ਜਿਹੜਾ ਉਹ ਕੰਮ ਨਹੀਂ ਕਰ ਰਹੀ। ਉਸ ਤੋਂ ਇਲਾਵਾ ਤੁਹਾਂ ਵੇਖਿਆ, ਬੜੀ ਵੱਡੀ ਗੱਲ ਇੱਕ ਤੁਹਾਂ ਨਹੀਂ ਕੀਤੀ, ਮੈਂ ਕਰ ਦਿੰਦਾ ਕਿ ਜਿੱਦਾਂ ਲਾਅ ਐਂਡ ਆਰਡਰ ਦੀ ਗੱਲ ਇੱਕ ਪੁਰਾਣੀਆਂ ਸਰਕਾਰਾਂ ਦੇ ਵੇਲੇ ਇਸ਼ੂ ਆਉਣੇ ਸ਼ੁਰੂ ਹੋ ਗਏ ਸੀ ਔਰ ਉਹ ਸਾਡੇ ਗੱਲ ਦੇ ਵਿੱਚ ਵੀ ਉਹ ਮਰਿਆ ਸੱਪ ਪਿਆ ਸੀਗਾ। ਅੱਜ ਲਾਅ ਐਂਡ ਆਰਡਰ ਜਿਹੜਾ ਉਹ ਠੀਕ ਕਰਨ ਵਾਸਤੇ ਸੂਬੇ ਦਾ ਅੱਜ ਪੂਰਾ ਜਿਹੜੀ ਸਾਡੀ ਪੰਜਾਬ ਪੁਲਿਸ ਫੋਰਸ ਹੈ ਉਹਨੂੰ ਪੂਰਾ ਇੰਡੀਪੈਂਡੈਂਟ ਕੀਤਾ ਗਿਆ ਔਰ ਉਹਨਾਂ ਦੇ ਵਾਸਤੇ ਤੁਸੀਂ ਪਿੱਛੇ ਵੇਖਿਆ ਕਿ 410 ਨਵੀਆਂ ਲੇਟੈਸਟ ਇਕਵਿਪਮੈਂਟ ਗੱਡੀਆਂ ਔਰ ਉਹਨਾਂ ਦੇ ਵਿੱਚ ਸਾਰੀ ਇਕਵਿਪਮੈਂਟ ਲੱਗੀ, ਉਹ SHOs ਨੂੰ ਦਿੱਤੀਆਂ ਗਈਆਂ ਕਿ ਜਿਹੜੇ ਵੀ ਕੋਈ ਗੈਰ ਸਮਾਜਿਕ ਅਨਸਰ ਨੇ, ਜਿਹੜੀਆਂ ਕੋਈ ਭੈੜੀਆਂ ਹਰਕਤਾਂ ਕਰਦੇ ਨੇ, ਉਹਨਾਂ ਨੂੰ ਨੱਥ ਪਾਉਣ ਦੇ ਲਈ ਜਿਹੜੀ ਸਾਡੀ ਪੁਲਿਸ ਆ ਉਹ ਸਕਸ਼ਮ ਚਾਹੀਦੀ ਆ। ਪੁਲਿਸ ਦੇ ਕੋਲ ਗੱਡੀਆਂ, ਪੁਲਿਸ ਦੇ ਕੋਲ ਇਕਵਿਪਮੈਂਟ, ਪੁਲਿਸ ਦੇ ਕੋਲ ਵੈਪਨ ਲੇਟੈਸਟ ਹੋਣੇ ਚਾਹੀਦੇ ਆ, ਕਿਉਂਕਿ ਜੇ ਪੁਲਿਸ ਵਾਲੇ ਦੀ ਗੱਡੀ ਛਕੜਾ ਹੋਈ ਤੇ ਉਹਨੇ ਦੂਜੇ ਨੂੰ ਕੀ ਫੜ ਲੈਣਾ। ਸੋ ਇਹ ਸਾਰੀਆਂ ਚੀਜ਼ਾਂ ਦੇ ਉੱਤੇ ਸਾਡੀ ਸਰਕਾਰ ਨੇ ਬਹੁਤ ਸੰਜੀਦਗੀ ਨਾਲ ਕੰਮ ਕੀਤਾ ਔਰ ਸਾਨੂੰ ਅੱਜ ਖੁਸ਼ੀ ਆ ਕਿ ਜਿਹੜੇ ਸਾਡੇ ਜਿੰਨੇ ਵੀ ਭੈਣ ਭਰਾ ਸੀਗੇ ਉਹ ਇੱਥੋਂ ਨਿਰਾਸ਼ ਹੋ ਕੇ ਵਿਦੇਸ਼ਾਂ 'ਚ ਜਾ ਰਹੇ ਸੀਗੇ, ਅੱਜ ਉਹ ਰਿਵਰਸ ਮਾਈਗ੍ਰੇਸ਼ਨ ਵੀ ਸ਼ੁਰੂ ਹੋਈ ਹੈ ਔਰ ਲੋਕਾਂ ਦਾ ਰੁਝਾਨ ਘਟਿਆ ਉੱਥੇ ਜਾਣ ਦਾ। ਸੋ ਬੜੇ ਜਿਹੜੇ ਹੋਣੇ ਕੋਈ 60-70 ਸਾਲ ਦੀ ਤਾਣੀ ਵਿਗੜੀ ਆ, ਇਹਨੂੰ ਸੁਲਝਾਉਂਦਿਆਂ ਟਾਈਮ ਲੱਗੇਗਾ, ਪਰ ਸਾਨੂੰ ਬੜੀ ਖੁਸ਼ੀ ਆ ਕਿ 2 ਸਾਲ ਤੋਂ ਵੀ ਘੱਟ ਸਮੇਂ ਦੇ ਅੰਦਰ ਅੰਦਰ ਪੰਜਾਬ ਸਰਕਾਰ ਨੇ ਬਹੁਤ ਜਿਹੜੀਆਂ ਇੱਕ ਵਿਕਾਸ ਦੀਆਂ ਔਰ ਇੱਕ ਸੁਧਾਰ ਦੀਆਂ ਪਲਾਂਘਾਂ ਪੁੱਟੀਆਂ ਔਰ ਉਹਦਾ ਕ੍ਰੈਡਿਟ ਜਿਹੜਾ ਉਹ ਮਾਣਯੋਗ ਕੇਜਰੀਵਾਲ ਸਾਹਿਬ ਤੇ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਜਾਂਦਾ ਕਿ ਜਿਨ੍ਹਾਂ ਦੀ ਇੱਕ ਉੱਚੀ ਸੋਚ ਸਦਕਾ ਬਹੁਤ ਸਾਰੀਆਂ ਚੀਜ਼ਾਂ ਇੱਦਾਂ ਦੀਆਂ ਸੀ ਜਿਹੜੀਆਂ ਪਹਿਲਾਂ ਦਿੱਲੀ ਦੇ ਵਿੱਚ ਦਿੱਲੀ ਸਰਕਾਰ ਨੇ ਜਾਂ ਕੇਜਰੀਵਾਲ ਸਾਹਿਬ ਨੇ ਲਾਗੂ ਕੀਤੀਆਂ ਸੀਗੀਆਂ। ਸੋ ਸਾਨੂੰ ਸੌਖ ਹੋ ਗਈ ਕਿ ਅਸੀਂ ਉਹਨਾਂ ਨੂੰ ਕਾਪੀ ਕਰਨਾ ਸੀਗਾ ਔਰ ਉਹ ਘੱਟ ਸਮੇਂ ਦੇ ਵਿੱਚ ਦਿੱਲੀ ਨੂੰ ਤੇ ਤੀਸਰੀ ਸਰਕਾਰ ਸਾਡੀ ਚੱਲ ਰਹੀ ਹੈ, ਪਰ ਇੱਥੇ ਮਾਨ ਸਾਹਿਬ ਨੇ ਬੜੇ ਘੱਟ ਸਮੇਂ ਦੇ ਵਿੱਚ ਦਿੱਲੀ ਨਾਲੋਂ ਵੱਡੇ ਪੱਧਰ ਦੇ ਉੱਤੇ ਇੱਥੇ ਉਹਨਾਂ ਨੂੰ ਇੰਪਲੀਮੈਂਟ ਕੀਤਾ ਔਰ ਉਹਦੇ ਨਤੀਜੇ ਆਉਣੇ ਸ਼ੁਰੂ ਹੋ ਗਏ।
ਰਿੰਟੂ ਜੀ, ਕਦੀ ਕਦੀ ਮੁਸ਼ਕਲ ਨਹੀਂ ਆਉਂਦੀ ਕਿ ਪਹਿਲਾਂ ਤੁਸੀਂ ਕਾਂਗਰਸ 'ਚ ਸੀ, ਚੋਣ ਵੀ ਲੜੇ ਸੀ ਅਨਿਲ ਜੋਸ਼ੀ ਦੇ ਸਾਹਮਣੇ, ਪਰ ਤੁਸੀਂ ਜਿੱਤ ਨਹੀਂ ਪਾਏ? ਮੁਸ਼ਕਲ ਨਹੀਂ ਆਉਂਦੀ ਕਿ ਪਹਿਲਾਂ ਅਸੀਂ ਕੈਪਟਨ ਅਮਰਿੰਦਰ ਸਿੰਘ ਦੀ ਤਾਰੀਫ ਕਰਦੇ ਹੋਈਏ, ਅੱਜ ਅਸੀਂ ਆਮ ਆਦਮੀ ਪਾਰਟੀ ਦੇ ਲੀਡਰ ਦੀ ਤਾਰੀਫ ਕਰੀਏ?
ਦੇਖੋ, ਜਿਹੜਾ ਬੰਦਾ ਤਾਰੀਫ ਦੇ ਕਾਬਲ ਉਹਦੀ ਤਾਰੀਫ ਹੋਣੀ ਆ। ਮੈਂ ਤੁਹਾਨੂੰ ਪਤਾ ਹੋਏਗਾ ਕਿ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਪਹਿਲਾਂ ਮੈਂ ਕੁਰਸੀ ਦੇ ਉੱਤੇ ਬੈਠਾ ਸੀਗਾ, ਮੇਰੇ ਕੋਲ ਗੁਰੂ ਰਾਮਦਾਸ ਦੀ ਨਗਰੀ ਸ੍ਰੀ ਅੰਮ੍ਰਿਤਸਰ ਸਾਹਿਬ ਦਾ ਮੈਂ ਮੇਅਰ ਸੀਗਾ ਔਰ ਮੈਂ ਆਪਣੀ ਮੇਅਰ ਦੀ ਕੁਰਸੀ ਦੀ ਪਰਵਾਹ ਕੀਤੇ ਤੋਂ ਬਿਨਾਂ ਮੈਂ ਆਮ ਆਦਮੀ ਪਾਰਟੀ ਜੁਆਇਨ ਕੀਤੀ, ਕਿਉਂਕਿ ਉਹ ਕਾਂਗਰਸ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਨਿਗਾਰ ਆ ਗਿਆ ਸੀ। ਕੈਪਟਨ ਅਮਰਿੰਦਰ ਸਿੰਘ ਨੂੰ ਜਲੀਲ ਕਰਕੇ ਪਾਰਟੀ ਚੋਂ ਕੱਢ ਦਿੱਤਾ, ਪਾਰਟੀ ਦੇ ਵਿੱਚ ਉਹ ਜਿਹੜੇ ਲੋਕ ਡਿਜ਼ਰਵ ਨਹੀਂ ਸੀ ਕਰਦੇ, ਉਹ ਜਿਹੜੀਆਂ ਪ੍ਰਾਈਮ ਪੋਸਟ ਤੇ ਆ ਗਏ ਉਹਨਾਂ ਨੇ।
ਉਹ ਕਿੰਨਾ ਦੀ ਗੱਲ ਕਰਦੇ ਹੋ ਤੁਸੀਂ?
ਸੋ ਚਲੋ ਆਪਾਂ ਨਾਮ ਕਾਹਨੂੰ ਲੈਣਾ, ਇੱਕ ਆਇਆ ਹੋਵੇ ਤੇ ਫੇਰ ਹੈ ਨਾ ਕਿ ਬਹੁਤ ਚੰਗੇ ਬੰਦੇ ਤੁਸੀਂ ਵੇਖੋ ਸਾਰੇ ਪਾਰਟੀ ਚੋਂ ਜਿਹੜੇ ਆ ਉਹਨਾਂ ਨੇ ਇੱਕ ਇੱਕ ਕਰਕੇ ਕੋਈ ਆਪ ਚਲ ਗਿਆ, ਕੋਈ ਉਹਨਾਂ ਨੇ ਕਰ ਦਿੱਤਾ। ਸੋ ਕਾਂਗਰਸ ਦਾ ਜਿਹੜਾ ਇੱਕ ਨਜ਼ਰੀਆ ਸੀ, ਉਹ ਸਿਰਫ ਕਾਂਗਰਸ ਦੇ ਲੀਡਰਾਂ ਦਾ ਆਪਣੇ ਘਰ ਭਰਨ ਤੱਕ ਰਹਿ ਗਿਆ ਸੀਗਾ। ਆਮ ਆਦਮੀ ਪਾਰਟੀ ਦੀਆਂ ਨੀਤੀਆਂ ਤੋਂ ਅਸੀਂ ਪ੍ਰਭਾਵਿਤ ਸੀਗੇ ਔਰ ਬਿਨਾਂ ਕਿਸੇ ਲਾਲਚ ਤੋਂ, ਅੱਜ ਤੇ ਸਰਕਾਰ ਬਣੀ ਆ, ਹਰ ਬੰਦਾ ਹੀ ਸਾਡੇ ਵੱਲ ਭੱਜ ਕੇ ਆ ਰਿਹਾ। ਸਰਕਾਰ ਬਣਨ ਤੋਂ ਪਹਿਲਾਂ ਮੈਂ ਆਮ ਆਦਮੀ ਪਾਰਟੀ ਜੁਆਇਨ ਕੀਤੀ। ਉਹਦਾ ਕਾਰਨ ਇਹ ਸੀਗਾ ਕਿ ਆਮ ਆਦਮੀ ਪਾਰਟੀ ਆਮ ਲੋਕਾਂ ਦੀ ਗੱਲ ਕਰ ਰਹੀ ਸੀ, ਆਮ ਆਦਮੀ ਪਾਰਟੀ ਡਿਲੀਵਰ ਕਰਦੀ ਸੀ। ਕਾਂਗਰਸ ਦੇ ਵਿੱਚ ਜਾਂ ਦੂਜੀਆਂ ਪਾਰਟੀਆਂ ਦੇ ਵਿੱਚ ਲੋਕਾਂ ਨੂੰ ਜਦੋਂ ਵੀ ਇਲੈਕਸ਼ਨਾਂ ਹੁੰਦੀਆਂ, ਮੈਨੀਫੈਸਟੋ ਬੜੇ ਲੰਬੇ ਚੌੜੇ ਦਿੱਤੇ ਜਾਂਦੇ ਆ, ਲੋਕਾਂ ਨੂੰ ਲੋਲੀਪੌਪ ਵਿਖਾਏ ਜਾਂਦੇ ਆ, ਪਰ ਉਹਦੀ ਜਿਹੜੀ ਇੰਪਲੀਮੈਂਟੇਸ਼ਨ ਉਹ ਕਦੀ ਮੈਂ ਵੇਖੀ ਨਹੀਂ। ਸੋ ਇਹ ਪਹਿਲੀ ਸਰਕਾਰ ਆ ਕਿ ਇਹਨੇ 2 ਸਾਲਾਂ ਦੇ ਅੰਦਰ ਅੰਦਰ ਆਪਣਾ 95% ਜਿਹੜਾ ਮੈਨੀਫੈਸਟੋ ਕਹਿ ਲਓ ਜਾਂ ਜਿਹਨੂੰ ਤੁਸੀਂ ਗਰੰਟੀਆਂ ਕਹਿੰਦੇ ਜੋ, ਉਹ ਪੂਰੀਆਂ ਕੀਤੀਆਂ।
ਕੀ ਲੱਗਦਾ ਕਿ ਕੈਪਟਨ
ਜਿਹੜੀ ਕੋਈ ਇੱਕ ਅੱਧੀ ਰਹਿ ਗਈ ਆ, ਉਹ ਵੀ ਆਉਣ ਵਾਲੇ ਸਮੇਂ ਦੇ ਵਿੱਚ ਉਹਦੇ ਉੱਤੇ ਵੀ ਸਾਡੀ ਪਾਰਟੀ ਨੇ ਕੰਮ ਕੀਤਾ। ਕੋਈ ਵੀ ਸਾਡੀ ਪਾਰਟੀ ਇੱਦਾਂ ਦਾ ਕਿਸੇ ਦੇ ਨਾਲ ਕੋਈ ਵੀ ਮਤਲਬ ਕਿ ਅਸੀਂ ਅਨਾਉਂਸਮੈਂਟ ਨਹੀਂ ਕਰਦੇ ਜਿਹੜੀ ਨਾ ਪੂਰੀ ਕਰਨੀ ਹੋਵੇ। ਸੋ ਜਿੰਨੀਆਂ ਵੀ ਚੀਜ਼ਾਂ ਅਸੀਂ ਅਨਾਉਂਸ ਕੀਤੀਆਂ ਨੇ, ਉਹ ਸਾਰੇ ਦੀਆਂ ਸਾਰੀਆਂ ਜਿਹੜੀਆਂ ਉਹ ਪੂਰੀਆਂ ਕੀਤੀਆਂ ਜਾਣਗੀਆਂ। ਜੇ ਕੋਈ ਇੱਕ ਅੱਧੀ ਚੀਜ਼ ਰਹਿ ਗਈ ਆ ਤੇ ਉਹਦੇ ਉੱਤੇ ਵੀ ਕੰਮ ਹੋ ਰਿਹਾ। ਹਰਪਾਲ ਚੀਮਾ ਜੀ ਸਾਡੇ ਫਾਈਨਾਂਸ ਮਿਨਿਸਟਰ ਨੇ, ਉਹਨਾਂ ਦਾ ਬਿਆਨ ਵੀ ਆ ਗਿਆ ਕਿ ਆ ਜਿਹੜਾ ਸਾਡੀਆਂ ਭੈਣਾਂ ਨੂੰ 1-1 ਹਜ਼ਾਰ ਰੁਪਇਆ ਦੇਣਾ, ਉਹਦਾ ਵੀ ਉਹਨਾਂ ਪ੍ਰਬੰਧ ਕਰ ਲਿਆ ਔਰ ਆਉਣ ਵਾਲੇ ਸਮੇਂ ਦੇ ਵਿੱਚ ਜਲਦੀ ਉਹ ਵੀ 1-1 ਹਜ਼ਾਰ ਰੁਪਇਆ।
ਕੀ ਲੱਗਦਾ ਜਿਹੜੇ ਵਿਧਾਨ ਸਭਾ ਚੋਣ ਹੋਏ ਆ, ਉਸ ਦੇ ਵਿੱਚ ਅਗਰ ਕਾਂਗਰਸ ਨੂੰ ਘੱਟ ਸੀਟਾਂ ਮਿਲੀਆਂ ਤੇ ਉਸ ਦਾ ਰੀਜ਼ਨ ਇਹੋ ਹੀ ਹੈ ਕਿ ਉਸ ਦੇ ਵਿੱਚ ਆਪਸੀ ਕਲਹ ਕਲੇਸ਼ ਹੈ ਜਾਂ ਕੈਪਟਨ ਅਮਰਿੰਦਰ ਸਿੰਘ ਦਾ ਉਸ ਕਾਂਗਰਸ ਤੋਂ ਬਾਹਰ ਜਾਣਾ?
ਵੇਖੋ, ਕਈ ਚੀਜ਼ਾਂ ਨੇ। ਪਹਿਲੀ ਗੱਲ ਤੇ ਇਹ ਹੈ ਕਿ ਤੁਸੀਂ ਜੋ ਮਰਜ਼ੀ ਆਪਣੀ ਕਲੇਸ਼ ਕਰੀ ਜਾਓ, ਉਹਦੇ ਨਾਲ ਲੋਕਾਂ ਨੂੰ ਮੈਟਰ ਨਹੀਂ ਕਰਦਾ। ਲੋਕਾਂ ਨੂੰ ਡਿਲੀਵਰ ਕਰੋ। ਲੋਕਾਂ ਨੇ ਤੁਹਾਡੇ 'ਚ ਵਿਸ਼ਵਾਸ ਪ੍ਰਗਟ ਕੀਤਾ, ਤੁਹਾਨੂੰ ਸਰਕਾਰ ਦਿੱਤੀ ਔਰ ਤੁਸੀਂ ਉਹ ਜਿਹੜਾ 5 ਸਾਲ ਦਾ ਸਮਾਂ ਸੀ, ਉਹਦੇ ਵਿੱਚ ਲੋਕਾਂ ਨੂੰ ਡਿਲੀਵਰ ਨਹੀਂ ਕਰ ਪਾਏ। ਤੁਸੀਂ ਆਪਣੇ ਘਰ ਭਰੇ ਜਾਂ ਆਪਣੀ ਕਾਟੋ ਕਲੇਸ਼ 'ਚ ਲੱਗੇ ਰਹੇ। ਔਰ ਹੁੰਦਾ ਇਹੀ ਆ ਕਿ ਜਦ ਤੱਕ ਤੁਸੀਂ ਡਿਲੀਵਰ ਨਹੀਂ ਕਰਦੇ, ਲੋਕਾਂ ਦਾ ਵਿਸ਼ਵਾਸ ਨਹੀਂ ਬਣਦਾ। ਅੱਜ ਮੈਂ ਦਾਅਵੇ ਨਾਲ ਇਹ ਕਹਿ ਸਕਦਾ ਕਿ ਅੱਜ ਆਮ ਆਦਮੀ ਪਾਰਟੀ ਦੇ ਵਿੱਚ ਲੋਕਾਂ ਦਾ ਵਿਸ਼ਵਾਸ ਹੈ, ਕਿਉਂਕਿ ਲੋਕਾਂ ਨੂੰ ਸਾਡੀ ਪਾਰਟੀ ਨੇ ਯਕੀਨ ਦਿਵਾਇਆ। ਜਿੱਥੇ ਪਹਿਲਾਂ ਹੁੰਦਾ ਆ ਕਿ ਦਿੱਲੀ ਦੇ ਵਿੱਚ ਦਿਵਾਇਆ ਸੀਗਾ, ਸਰਕਾਰ ਇੱਕ ਵਾਰੀ ਬਣ ਸਕਦੀ, ਦੋ ਵਾਰੀ ਬਣ ਸਕਦੀ, ਤਿੰਨ ਵਾਰੀ ਸਾਡੀ ਸਰਕਾਰ ਰਿਪੀਟ ਹੋਈ ਆ ਦਿੱਲੀ ਦੇ ਵਿੱਚ। ਉਸ ਤੋਂ ਬਾਅਦ ਕਾਰਪੋਰੇਸ਼ਨ ਬਣੀ ਆ। ਚਾਰ ਇਲੈਕਸ਼ਨਾਂ ਲਗਾਤਾਰ ਆਮ ਆਦਮੀ ਪਾਰਟੀ ਨੇ ਦਿੱਲੀ 'ਚ ਜਿੱਤੀਆਂ। ਫਿਰ ਇੱਥੇ ਵੀ ਤੁਸੀਂ ਵੇਖਿਆ ਕਿ ਇੱਥੇ 92 ਸੀਟਾਂ ਲੈ ਕੇ ਆਏ ਆ, ਲੋਕਾਂ ਨੂੰ ਵਿਸ਼ਵਾਸ ਹੈ। 92 ਸੀਟਾਂ ਲੈਣ ਤੋਂ ਬਾਅਦ ਜੇ ਅਸੀਂ ਵੀ ਕਹਿੰਦੇ ਕਿ 92 ਸੀਟਾਂ ਆ ਗਈਆਂ, ਕੀ ਲੋੜ ਕੰਮ ਕਰਨ ਦੀ, ਤੇ ਫਿਰ ਲੋਕਾਂ ਨੇ ਅਸ਼ਰ ਉਹੀ ਸਾਡਾ ਕਰਨਾ ਸੀ ਜੋ ਉਹਨਾਂ ਦਾ ਕੀਤਾ। ਪਰ ਸਾਡੀ ਸਰਕਾਰ ਨੇ, ਸਾਡੇ ਮੁੱਖ ਮੰਤਰੀ ਨੇ ਪਹਿਲੇ ਦਿਨ ਤੋਂ ਹੀ 10-10, 12-12 ਘੰਟੇ ਉਹ ਕੰਮ ਕਰਦੇ ਨੇ ਔਰ ਜੋ ਜੋ ਲੋਕਾਂ ਦੇ ਨਾਲ ਵਾਅਦੇ ਕੀਤੇ ਸੀ, ਉਹ ਸਾਰੇ ਪੂਰੇ ਕੀਤੇ ਆ। ਜਦੋਂ ਤੁਸੀਂ ਲੋਕਾਂ ਦੇ ਨਾਲ ਜੋ ਤੁਸੀਂ ਗੱਲ ਕਰਦੇ ਜੇ, ਉਹ ਪੂਰੀ ਕਰਦੇ ਜੇ, ਤੇ ਲੋਕਾਂ ਦਾ ਵਿਸ਼ਵਾਸ ਤੁਹਾਡੇ 'ਚ ਹੁੰਦਾ। ਸੋ ਅੱਜ ਇਸ ਗੱਲ ਦਾ ਸਾਨੂੰ ਮਾਣ ਆ ਕਿ ਪੰਜਾਬ ਦੇ ਲੋਕ ਆਮ ਆਦਮੀ ਪਾਰਟੀ 'ਚ, ਸਾਡੇ ਮੁੱਖ ਮੰਤਰੀ ਸਾਹਿਬ 'ਚ, ਸਾਡੇ ਰਾਸ਼ਟਰੀ ਕਨਵੀਨਰ ਦੇ ਵਿੱਚ ਉਹ ਆਪਣਾ ਵਿਸ਼ਵਾਸ ਪ੍ਰਗਟ ਕਰਦੇ ਨੇ।
ਨਵਜੋਤ ਸਿੰਘ ਸਿੱਧੂ ਦੀ ਭੂਮਿਕਾ ਨੂੰ ਕੀ ਮੰਨਦੇ ਹੋ ਲੋਕ ਸਭਾ ਚੋਣਾਂ ਦੇ ਵਿੱਚ?
ਦੇਖੋ, ਭੂਮਿਕਾ ਤੇ ਤੁਹਾਂ ਵੇਖਿਆ ਹੀ ਹੈ ਕਿ ਹਰ ਕਈ ਬੰਦੇ ਨੇ ਉਹਨਾਂ ਨਹੀਂ, ਮੈਂ ਕਰੀਬੀ ਨਹੀਂ, ਮੇਰੇ ਨਾਲ ਤੇ ਉਹਨਾਂ ਦਾ ਜ਼ਿਆਦਾ ਹੀ ਕਰੀਬੀ ਰਹੇ ਨੇ।
ਤੁਸੀਂ ਵੀ ਕਰੀਬੀ ਰਹੇ ਨਵਜੋਤ ਸਿੰਘ ਸਿੱਧੂ ਦੇ।
ਉਹਨਾਂ ਦਾ ਇੱਕੋ ਇੱਕ ਟਾਰਗੇਟ ਆ। ਕੋਈ ਹਰ ਬੰਦੇ ਦੀ ਇੱਕ ਕੋਈ ਨਾ ਕੋਈ ਕਿਤੇ ਦਿਮਾਗ ਦੇ ਵਿੱਚ ਕੋਈ ਫੈਸੀਨੇਸ਼ਨ ਹੁੰਦੀ ਆ। ਉਹਨਾਂ ਦੇ ਦਿਮਾਗ 'ਚ ਸੀਐਮ ਬਣਨਾ ਇੱਕ ਉਹਨਾਂ ਦੀ, ਮੈਂ ਸਮਝਦਾ ਕਿ ਖੁਆਇਸ਼ ਆ। ਉਹ ਬਣਨ ਲਈ ਉਹਨਾਂ ਨੇ ਬੜੀਆਂ ਗੱਲਾਂ ਕੀਤੀਆਂ, ਬੜਾ ਕੁਛ ਕੀਤਾ, ਹਰ ਕਿਸੇ ਨੂੰ ਚੰਗਾ ਕਿਹਾ, ਕਿਸੇ ਨੂੰ ਮਾੜਾ ਕਿਹਾ। ਪਰ ਜਿਹੜੇ ਪੰਜਾਬ ਦੇ ਲੋਕ ਆ, ਮੈਂ ਸਮਝਦਾ ਕਿ ਉਹ ਹਰ ਬੰਦੇ ਨੂੰ ਬਹੁਤ ਚੰਗੀ ਤਰ੍ਹਾਂ ਉਹਨੂੰ ਤੋਲ ਲੈਂਦੇ ਆ ਕਿ ਇਹ ਕਿਸ ਕਾਬਲ ਹੈ, ਇਹਨੂੰ ਕਿੱਥੇ ਰੱਖਣਾ। ਔਰ ਪੰਜਾਬ ਦੀ ਜਨਤਾ ਹਰ ਬੰਦੇ ਨੂੰ ਉੱਥੇ ਰੱਖਦੀ ਹੈ ਜਿੱਥੇ ਉਹ ਰੱਖਣ ਦੇ ਕਾਬਲ ਹੁੰਦਾ।
ਕੀ ਲੱਗਦਾ, ਬਣੋਗੇ ਕਦੀ ਸੀਐਮ? ਇੱਛਾ ਪੂਰੀ ਹੋਏਗੀ?
ਵੇਖੋ, ਕਿਸੇ ਦੀ ਕਿਸਮਤ ਨਾਲ ਕੌਣ ਰਲਿਆ, ਪਰ ਇਹ ਉਹਦੇ ਲਈ ਮਿਹਨਤ ਕਰਨੀ ਪੈਂਦੀ ਆ, ਲੋਕਾਂ 'ਚ ਵਿਸ਼ਵਾਸ ਹਾਸਲ ਕਰਨਾ ਪੈਂਦਾ ਲੋਕਾਂ ਦਾ। ਉਹੋ ਜਿਹਾ ਕੰਮ ਤੇ ਅੱਜ ਤੱਕ ਕੀਤਾ ਨਹੀਂ ਗਿਆ। ਹਮੇਸ਼ਾ ਹੀ ਇੱਕ ਬਿਆਨਬਾਜ਼ੀ ਤੇ ਆਪਣੀਆਂ ਹੀ ਸਰਕਾਰਾਂ ਨੂੰ, ਆਪਣੀ ਪਾਰਟੀ ਨੂੰ ਭੰਡ ਕੇ ਕਿ ਸ਼ਾਇਦ ਮੈਂ ਜੇ ਕੈਪਟਨ ਅਮਰਿੰਦਰ ਸਿੰਘ ਬਣਿਆ ਤੇ ਉਹ ਕੈਪਟਨ ਅਮਰਿੰਦਰ ਸਿੰਘ ਤੋਂ ਸਿੱਧੂ ਸਾਹਿਬ ਨੂੰ ਤਕਲੀਫ, ਜੇ ਮੁੜ ਕੇ ਦਲਿਤ ਘਰ ਦਾ ਚੰਨੀ ਸਾਹਿਬ ਬਣ ਗਏ ਤੇ ਚੰਨੀ ਸਾਹਿਬ ਤੋਂ ਤਕਲੀਫ, ਜੇ ਬਾਅਦ ਚ ਇੱਕ ਆਮ ਆਦਮੀ ਪਾਰਟੀ ਦਾ ਸਾਡਾ ਮੁੱਖ ਮੰਤਰੀ ਆਮ ਘਰ ਦਾ ਬਣਿਆ, ਜਿਹੜਾ ਲੋਕਾਂ ਚੋਂ ਨਿਕਲ ਕੇ ਆਇਆ, ਜਿਹੜਾ ਦਿਨ ਰਾਤ ਕਰਦਾ, ਉਹਦੇ ਨਾਲ ਤਕਲੀਫ। ਹੁਣ ਗੱਲ ਇਹ ਆ ਕਿ ਇਹਨਾਂ ਸਾਰੀਆਂ ਚੀਜ਼ਾਂ ਨਾਲ ਗੱਲ ਨਹੀਂ ਬਣਨੀ। ਜਦੋਂ ਲੋਕਾਂ ਨੇ ਤੁਹਾਨੂੰ ਹੁਣ ਦੁਤਕਾਰਤਾ, ਇੱਕ ਸਮਾਂ ਸੀ ਉਹ ਗਿਆ, ਹੁਣ ਤੇ ਮੇਰੇ ਹਿਸਾਬ ਨਾਲ ਬੀਤੇ ਸਮੇਂ ਦੀ ਗੱਲ ਹੋ ਗਈ।
ਰਣਨੀਤੀ ਕੀ ਹੈ, ਕੀ ਤਿਆਰ ਕਰੋਗੇ ਅਗਰ ਟਿਕਟ ਮਿਲਦੀ ਹੈ? ਕਿਉਂਕਿ ਸਾਹਮਣੇ ਅੱਗੇ ਤੇ ਅਕਾਲੀ ਭਾਜਪਾ ਦਾ ਗੱਠਜੋੜ ਹੁੰਦਾ ਸੀ, ਹਾਲੇ ਤੱਕ ਗੱਠਜੋੜ ਤੇ ਕੋਈ ਆਇਆ ਨਹੀਂ ਹੈ, ਬਿਆਨ ਨਾ ਹੋ ਪਾਇਆ। ਚਾਰ ਪਾਰਟੀਆਂ ਸਾਹਮਣੇ ਆ, ਅਕਾਲੀ ਦਲ ਹੈ, ਭਾਜਪਾ ਹੈ, ਫਿਰ ਕਾਂਗਰਸ ਹੈ, ਤੁਹਾਡੇ ਪੁਰਾਣੇ ਸਾਥੀ। ਕਿਵੇਂ ਕਰੋਗੇ?
ਦੇਖੋ, ਵੱਡੀਆਂ ਗੱਲਾਂ ਕਰੀਏ ਉਹਦਾ ਕੋਈ ਫਾਇਦਾ ਨਹੀਂ ਹੁੰਦਾ, ਪਰ ਇਸ ਵੇਲੇ ਉਹਨਾਂ ਪਾਰਟੀਆਂ ਦਾ ਜਿੰਨੇ ਵੀ ਤੁਹਾਂ ਨਾਂ ਲਏ ਆ, ਉਹਨਾਂ ਦਾ ਇਸ ਵੇਲੇ ਲੋਕਾਂ ਦੇ ਵਿੱਚ ਉਹ ਆਪਣਾ ਆਧਾਰ ਗਵਾ ਚੁੱਕੇ ਆ। ਔਰ ਸਾਡੀ ਪਾਰਟੀ ਨੇ ਆ 2 ਸਾਲ ਦੀ ਸਰਕਾਰ ਦੇ ਵਿੱਚ ਦਿਨ ਰਾਤ ਕੰਮ ਕੀਤਾ ਔਰ ਲੋਕਾਂ ਦਾ ਵਿਸ਼ਵਾਸ ਹਾਸਲ ਕੀਤਾ। ਸੋ ਮੈਨੂੰ ਇਹ ਇਲੈਕਸ਼ਨ ਦੇ ਵਿੱਚ ਕਿਤੇ ਇੱਕ ਕਈ ਵਾਰੀ ਹੁੰਦਾ ਕਿ ਅਸੀਂ ਜਦੋਂ ਕੈਮਰਿਆਂ ਸਾਹਮਣੇ ਗੱਲ ਕਰਦੇ ਜਾਂ ਪਾਰਟੀ ਕੋਈ ਨਾਅਰਾ ਦਿੰਦੀ ਆ, ਤੇ ਜਿੱਦਾਂ ਇੱਥੇ ਪਹਿਲਾਂ ਰਿਵਾਜ ਰਿਹਾ ਕਿ ਐਵੇਂ ਮਤਲਬ ਕਿ ਹਵਾਈ ਗੱਲਾਂ, ਜੇ ਸਾਡੇ ਮੁੱਖ ਮੰਤਰੀ ਨੇ 13-0 ਦਾ ਨਾਅਰਾ ਦਿੱਤਾ ਤੇ ਉਹ ਸੋਚ ਕੇ, ਵਿਚਾਰ ਕੇ ਔਰ ਗਰਾਊਂਡ ਚੈੱਕ ਕਰਕੇ, ਸਾਰੇ ਸਰਵੇ ਕਰਾ ਕੇ ਦਿੱਤਾ। ਔਰ ਮੈਨੂੰ ਇਸ ਗੱਲ 'ਚ ਯਕੀਨ ਹੈ ਸਾਨੂੰ ਆਪਣੇ ਮੁੱਖ ਮੰਤਰੀ ਸਾਹਿਬ ਤੇ ਔਰ ਨੈਸ਼ਨਲ ਕਨਵੀਨਰ ਕੇਜਰੀਵਾਲ ਸਾਹਿਬ ਤੇ ਕਿ ਉਹਨਾਂ ਨੇ ਜਿਹੜਾ 13-0 ਦਾ ਇੱਕ ਨਾਅਰਾ ਦਿੱਤਾ, ਉਹ ਅਸੀਂ 13 ਦੀਆਂ 13 ਸੀਟਾਂ ਜਿੱਤਾਂਗੇ ਔਰ ਜਿੰਨੇ ਵੀ ਤੁਹਾਂ ਬਾਕੀ ਤਿੰਨ ਚਾਰ ਗਿਣੇ ਆ, ਉਹਨਾਂ ਦੇ ਹਿੱਸੇ ਜ਼ੀਰੋ ਹੀ ਆ। ਇਹ ਅੱਜ ਦੀ ਗੱਲ ਤੁਸੀਂ ਨੋਟ ਕਰ ਲਿਓ।
ਪਰ ਵਿਪਕਸ਼ੀ 13-0 ਦੇ ਨਾਅਰੇ ਨੂੰ ਸਹੀ ਕਹਿੰਦੇ ਆ, ਲੇਕਿਨ ਉਹ ਕਹਿੰਦੇ ਕਿ ਆਮ ਆਦਮੀ ਪਾਰਟੀ ਨੇ ਆਪਣੇ ਖਾਤੇ ਜ਼ੀਰੋ ਹੀ ਲਿਖਿਆ।
ਉਹ ਹਰ ਇੱਕ ਨੇ ਕਹਿਣਾ ਹੁੰਦਾ ਜੀ, ਪਰ ਗੱਲ ਇਹ ਆ ਕਿ ਤੁਸੀਂ ਲੋਕਾਂ ਨੇ ਤੁਹਾਡੇ ਸਾਹਮਣੇ ਫੈਸਲਾ ਕਰ ਦੇਣਾ। ਕਹਿਣ ਨੂੰ ਹੁਣ ਆਪਾਂ ਆਪਣੇ ਘਰ ਜੋ ਮਰਜ਼ੀ ਕਹੀ ਜਾਈਏ। ਹੁਣ ਬੜੇ ਵੱਡੇ ਲੀਡਰ ਆ ਕਾਂਗਰਸ ਦੇ, ਅਕਾਲੀ ਦਲ ਦੇ, ਉਹਨਾਂ ਨੂੰ ਹੁਣ ਹਾਈ ਕਮਾਂਡ ਨੇ ਕਿਹਾ ਕਿ ਇਲੈਕਸ਼ਨ ਲੜੋ ਤੇ ਉਹ ਭੱਜਣ ਦਾ ਰਾਹ ਲੱਭਣ ਡਏ ਨੇ ਤੇ ਉਹ ਪੰਜਾਬ ਦੇ ਵਿੱਚ ਬਿਆਨ ਦੇ ਰਹੇ ਆ ਕਿ ਜੇ ਪੰਜਾਬ ਦਾ ਮੁੱਖ ਮੰਤਰੀ ਸਾਡੇ ਨਾਲ ਇਲੈਕਸ਼ਨ ਲੜੇ। ਮੁੱਖ ਮੰਤਰੀ ਤੇ ਇਲੈਕਸ਼ਨ ਲੜ ਲਈ, ਲੋਕਾਂ ਨੇ ਉਹਨੂੰ ਮੁੱਖ ਮੰਤਰੀ ਬਣਾਤਾ, ਉਹ ਕਿਉਂ ਐਮਪੀ ਦੀ ਇਲੈਕਸ਼ਨ ਲੜੇਗਾ? ਜੇ ਤੁਹਾਡੇ 'ਚ ਹਿੰਮਤ ਆ ਤੇ ਤੁਸੀਂ ਆਮ ਆਦਮੀ ਪਾਰਟੀ ਦਾ ਜਿਹੜਾ ਵੀ ਕੈਂਡੀਡੇਟ ਆਉਂਦਾ, ਕੋਈ ਵਲੰਟੀਅਰ ਹੋਵੇ, ਕੋਈ ਲੀਡਰ ਹੋਵੇ, ਉਹਦੇ ਨਾਲ ਇਲੈਕਸ਼ਨ ਲੜ ਕੇ ਵਿਖਾਓ। ਅੱਜ ਇਹ ਵਿਰੋਧੀ ਪਾਰਟੀਆਂ ਦੇ ਜਿਹੜੇ ਵੱਡੇ ਆਪਣੇ ਆਪ ਨੂੰ ਵੱਡੇ ਚਿਹਰੇ ਅਖਵਾਉਂਦੇ, ਉਹ ਤੇ ਇਸ ਵੇਲੇ ਸਮਝੋ ਕਿ ਆਪਣੀ ਜਾਨ ਬਚਾਉਣ ਡਏ ਕਿ ਸਾਨੂੰ ਕਿਤੇ ਟਿਕਟ ਨਾ ਮਿਲ ਜੇ। ਇਸ ਅਸਲੀਅਤ ਆ। ਕਿਸੇ ਨੇ ਬਿਮਾਰੀ ਦਾ ਬਹਾਨਾ ਬਣਾਉਣਾ, ਕਿਸੇ ਨੇ ਕੋਈ ਨਾ ਕੋਈ ਹੋਰ ਜਿੱਦਾਂ ਬਹਾਨੇ ਬਣਾਉਣੇ ਚਾਲੂ ਕੀਤੇ ਆ। ਬਾਕੀ ਇਹ ਜਿਹੜਾ ਰਿਜ਼ਲਟ ਹੈ ਉਹ ਤੁਹਾਡੇ ਸਾਹਮਣੇ ਆਉਣਾ। ਕੋਈ ਇਹ ਨਹੀਂਗਾ ਕਿ ਮੈਂ ਵੱਡੀਆਂ ਗੱਲਾਂ ਕਰ ਰਿਹਾ, ਮੈਂ ਲੋਕਾਂ ਦਾ ਜਿਹੜੇ 3 ਕਰੋੜ ਪੰਜਾਬ ਦੇ ਵਸਿੰਦੇ ਨੇ, ਉਹਨਾਂ ਦਾ ਵਿਸ਼ਵਾਸ ਇਸ ਵੇਲੇ ਭਗਵੰਤ ਮਾਨ ਦੀ ਸਰਕਾਰ 'ਚ ਆ ਔਰ ਸਾਡੇ ਮੁੱਖ ਮੰਤਰੀ 'ਚ ਇੱਕ ਕਹਿਣ ਨੂੰ ਹਰ ਬੰਦਾ ਆਪਣੇ ਆਪ ਨੂੰ ਕਹਿੰਦਾ, ਪਰ ਜੇ ਕੋਈ ਕੱਟੜ ਇਮਾਨਦਾਰ ਇਸ ਗੱਲ ਦੀ ਤੁਸੀਂ ਹਰ ਪੰਜਾਬ ਦਾ ਇੱਕ ਬੱਚਾ ਬੱਚਾ ਇਹ ਗੱਲ ਨੂੰ ਜਾਣਦਾ ਕਿ ਭਗਵੰਤ ਮਾਨ ਜੀ ਦੇ ਉੱਤੇ ਇੱਕ ਨਵੇਂ ਪੈਸੇ ਦਾ ਦਾਗ ਨਹੀਂਗਾ 2 ਸਾਲ ਦੀ ਸਰਕਾਰ ਦੇ ਵਿੱਚ। ਔਰ ਇਮਾਨਦਾਰ ਅਖੌਤੀ ਆਪਣੇ ਮੂੰਹੋਂ ਬੜੇ ਬਣੇ ਨੇ। ਪਹਿਲੀ ਵਾਰੀ ਇੱਕ ਇਮਾਨਦਾਰ ਅਸੀਂ ਮੁੱਖ ਮੰਤਰੀ ਵੇਖਿਆ ਕਿ ਜਿਹੜੇ ਇਮਾਨਦਾਰੀ ਦੇ ਨਾਲ ਪੰਜਾਬ ਦੇ ਲੋਕਾਂ ਦੀ ਸੇਵਾ ਕਰ ਰਿਹਾ ਔਰ ਦਿਲੋਂ ਦਰਦ ਲੈ ਕੇ ਕਰ ਰਿਹਾ।
ਇੱਕ ਕਹਾਵਤ ਹੈ ਪੁਰਾਣੀ, ਕਹਿੰਦੇ ਚਾਹ ਨਾਲ ਜਦੋਂ ਮੂੰਹ ਸੜਦਾ ਤੇ ਲੱਸੀ ਨੂੰ ਵੀ ਫੂਕਾਂ ਮਾਰ ਮਾਰ ਪੀਤੀ ਜਾਂਦੀ ਹੈ। ਸੋ ਤੁਸੀਂ ਪਹਿਲਾਂ ਹਾਰੇ ਹੋ, ਇੱਕ ਡਰ ਜ਼ਰੂਰ ਹੁੰਦਾ ਵਾ, ਕਿਉਂਕਿ ਪਹਿਲਾਂ ਤੇ ਵਿਧਾਨ ਸਭਾ ਚੋਣਾਂ ਦੇ ਵਿੱਚ ਵੋਟ ਬਹੁਤ ਘੱਟ ਹੁੰਦੀ ਹੈ, ਲੇਕਿਨ ਲੋਕ ਸਭਾ 'ਚ 9 ਵਿਧਾਨ ਸਭਾ ਵਾ।
ਨਹੀਂ, ਵੇਖੋ, ਜਿੱਤ ਹਾਰ ਬਣੀ ਹੁੰਦੀ ਆ। ਜੇ ਮੈਂ ਵਿਧਾਨ ਸਭਾ ਹਾਰਿਆ ਸੀ ਤੇ ਮੈਂ ਜਦੋਂ ਆਪ ਮੇਅਰ ਬਣਿਆ ਵਾਂ, ਮੈਨੂੰ ਸਭ ਤੋਂ ਵੱਧ ਪੰਜਾਬ ਦੇ ਵਿੱਚੋਂ ਸਭ ਤੋਂ ਵੱਧ ਜੇ ਕਿਸੇ ਨੂੰ ਵੋਟ ਪਈ ਆ ਤੇ ਉਹ ਮੈਨੂੰ ਪਈ ਆ। ਲੋਕਾਂ ਨੇ ਮੇਰੇ ਤੇ ਵਿਸ਼ਵਾਸ ਪ੍ਰਗਟ ਕੀਤਾ। ਸੋ ਜਿਹਦੇ ਤੋਂ ਮੈਂ ਹਾਰਿਆ ਸੀ ਉਹ 4 ਵਾਰੀ ਹਾਰ ਗਿਆ ਤੇ ਉਹ ਵੀ ਐਮਪੀ ਲੜਨ ਜਾ ਰਿਹਾ, ਠੀਕ ਹੈ। ਸੋ ਇਹਦੇ ਵਿੱਚ ਜਿਹੜੀ ਸਾਨੂੰ ਵੋਟ ਪੈਣੀ ਆ, ਉਹ ਇਹ ਨਹੀਂਗਾ ਕਿ ਇਕੱਲੇ ਮੇਰੇ ਮੂੰਹ ਨੂੰ ਪੈਣੀ ਆ, ਉਹ ਪਾਰਟੀ ਦੇ ਮੂੰਹ ਨੂੰ ਪੈਣੀ ਆ, ਪਾਰਟੀ ਦੇ ਕੰਮਾਂ ਨੂੰ ਮੂੰਹ ਪੈਣੀ ਆ, ਕੇਜਰੀਵਾਲ ਸਾਹਿਬ ਨੂੰ ਵੋਟ ਪੈਣੀ ਆ ਔਰ ਸਾਡੇ ਜਿਹੜੇ ਹਰਮਨ ਪਿਆਰੇ ਲੋਕਾਂ ਦੇ ਇਸ ਵੇਲੇ ਮੁੱਖ ਮੰਤਰੀ ਨੇ ਪੰਜਾਬ ਦੇ ਭਗਵੰਤ ਮਾਨ, ਉਹਨਾਂ ਦੇ ਕੀਤੇ ਕੰਮਾਂ ਨੂੰ ਪੈਣੀ ਆ। ਸੋ ਜੇ ਪਾਰਟੀ ਸਾਨੂੰ ਮੌਕਾ ਦਿੰਦੀ ਹੈ, ਔਰ ਮੈਂ ਇਹ ਗੱਲ ਬੜੇ ਨੀਵਾਂ ਹੋ ਕੇ ਕਹਿੰਦਾ ਕਿ ਪ੍ਰਮਾਤਮਾ ਦੀ ਕਿਰਪਾ ਨਾਲ ਬਹੁਤ ਵੱਡੇ ਅੰਤਰ ਦੇ ਨਾਲ ਜਿਹੜੀ ਆਮ ਆਦਮੀ ਪਾਰਟੀ ਦੀ ਇੱਥੋਂ ਜਿੱਤ ਹੋਏਗੀ।
ਵਿਜ਼ਨ ਕੀ ਰੱਖਿਆ ਵਾ ਲੋਕ ਸਭਾ ਚੋਣਾਂ ਦੇ ਵਿੱਚ?
ਵਿਜ਼ਨ ਪਤਾ ਕੀ ਹੈ ਜੀ?
ਵਿਜ਼ਨ ਹੁੰਦੇ ਆ।
ਵਿਜ਼ਨ ਇੱਕ ਗੱਲ ਮੈਂ ਕੈਮਰੇ ਦੇ ਸਾਹਮਣੇ ਕਲੀਅਰ ਕਰਨਾ ਚਾਹੁੰਦਾ ਕਿ ਸਾਡੇ ਲੋਕਾਂ ਨੇ ਨਾ ਇੱਕ ਲੋਕਾਂ ਨੂੰ ਸਮਝਿਆ ਕਿ ਇਹ ਇਹਨਾਂ ਲੋਕੀ ਭੇਡ ਬੱਕਰੀਆਂ ਨੇ, ਇਹਨਾਂ ਨੂੰ ਸਮਝ ਨਹੀਂ ਗੀ। ਲੋਕ ਬੜੇ ਸਿਆਣੇ ਆ। ਜਿਹੜਾ ਮੈਂਬਰ ਪਾਰਲੀਮੈਂਟ ਹੁੰਦਾ, ਉਹ ਐਵੇਂ ਆਪਣਾ ਵਿਜ਼ਨ ਦੇ ਦੇ, ਉਹ ਕੋਈ ਵਿਜ਼ਨ ਨਹੀਂ ਹੁੰਦਾ। ਮੈਂ ਕਿੰਨੀ ਕੁ ਆਪਣੀ ਸਮਝ ਨਾਲ ਗੱਲ ਕਰੂੰਗਾ। ਜਿਹੜਾ ਵਿਜ਼ਨ ਆ, ਉਹ ਲੋਕਾਂ ਦੇ ਨਾਲ ਇੱਕ ਸਲਾਹ ਮਸ਼ਵਰਾ ਕਰਾਂਗੇ। ਬੜੇ ਬੜੇ ਬੁੱਧੀਜੀਵੀ ਸਾਡੇ ਸ਼ਹਿਰ ਦੇ ਵਿੱਚ ਬੈਠੇ ਨੇ, ਸ਼ਹਿਰ ਦੀ ਕੀ ਲੋੜ ਆ ਔਰ ਪਿੰਡਾਂ ਦੀ ਕੀ ਲੋੜ ਆ, ਉਹਨਾਂ ਸਾਰਿਆਂ ਦੇ ਨਾਲ ਉਹਨਾਂ ਦੇ ਵਿਚਾਰ ਲੈ ਕੇ, ਇਨਕੋਰਪੋਰੇਟ ਕਰਕੇ, ਚੰਗੇ ਬੰਦਿਆਂ ਨਾਲ ਸਲਾਹ ਕਰਕੇ ਅਸੀਂ ਵਿਜ਼ਨ ਦੇਵਾਂਗੇ। ਜਿਹੜਾ ਮੈਂਬਰ ਪਾਰਲੀਮੈਂਟ ਹੁੰਦਾ, ਮੈਂਬਰ ਪਾਰਲੀਮੈਂਟ ਮੈਂ ਇੱਥੇ ਰੋਜ਼ ਵੇਖ ਰਿਹਾ ਜਿਹੜੇ ਨਵੇਂ ਨਵੇਂ ਕੈਂਡੀਡੇਟ ਬਣੇ ਨੇ, ਅਸੀਂ ਆਹ ਕਰਤਾ, ਅਸੀਂ ਆਹ ਕਰ ਦਾਂਗੇ। ਜਿਹੜਾ ਮੈਂਬਰ ਪਾਰਲੀਮੈਂਟ ਹੁੰਦਾ, ਉਹ ਸਿਰਫ ਆਪਣੇ ਹਾਊਸ 'ਚ ਆਪਣੀ ਗੱਲ ਕਰ ਸਕਦਾ, ਆਪਣੀ ਡਿਮਾਂਡ ਕਰ ਸਕਦਾ। ਉਹਦੀ ਕੋਈ ਇਹ ਨਹੀਂਗਾ ਕਿ ਕੋਈ ਮੈਂਬਰ ਪਾਰਲੀਮੈਂਟ ਅਥਾਰਟੀ ਨਾਲ ਕੋਈ ਕੰਮ ਕਰ ਸਕਦਾ। ਮੈਂਬਰ ਪਾਰਲੀਮੈਂਟ ਪ੍ਰੈਸ਼ਰ ਬਣਾ ਸਕਦਾ। ਜੇ ਸਾਨੂੰ ਇੱਥੇ ਪੰਜਾਬ ਦੀ ਜਨਤਾ ਜਿੱਦਾਂ 13 ਦੀਆਂ 13 ਸੀਟਾਂ ਦੇ ਕੇ ਭੇਜਦੀ ਆ, ਸਾਡੇ ਮੁੱਖ ਮੰਤਰੀ ਸਾਹਿਬ ਨੇ ਵੀ ਇਹੀ ਗੱਲ ਕਹੀ ਹੈ ਕਿ ਅਸੀਂ ਇੱਕ ਬਹੁਤ ਵੱਡਾ ਪ੍ਰੈਸ਼ਰ ਸਾਡਾ ਜਿਹੜਾ ਉਹ ਵਿਧਾਨ ਸਭਾ ਦੇ ਵਿੱਚ ਹੋਊਗਾ। ਅਸੀਂ 13 ਇੱਥੋਂ ਜਿੱਤ ਕੇ ਆਵਾਂਗੇ, ਕੋਈ ਹੋਰ ਹਿੰਦੁਸਤਾਨ ਚੋਂ ਜਿੱਤਾਂਗੇ, ਕੁਝ ਸਾਡੇ ਰਾਜ ਸਭਾ ਮੈਂਬਰ ਆ, ਅਸੀਂ ਕੋਈ 25-30 ਉੱਥੇ ਬੰਦੇ ਰੌਲੇ ਪਾਵਾਂਗੇ ਤੇ ਦਿਸੇਗਾ ਉੱਥੇ ਹਾਊਸ ਦੇ ਵਿੱਚ ਕੋਈ ਦੱਸੇਗੀ ਕਿ ਪੰਜਾਬ ਦੀ ਪ੍ਰਤੀਨਿਧਤਾ ਹੋ ਰਹੀ ਹੈ। ਔਰ ਪੰਜਾਬ ਦੇ ਨਾਲ ਜਿੰਨੀਆਂ ਚੀਜ਼ਾਂ ਦਾ ਵਿਤਕਰਾ ਹੁੰਦਾ ਵਾ, ਉਹਨੂੰ ਰੋਕਾਂਗੇ। ਅੱਜ 8000 ਕਰੋੜ ਰੁਪਈਆ ਸਾਡਾ ਉੱਥੇ RDF ਦਾ, ਰੂਰਲ ਡਿਵੈਲਪਮੈਂਟ ਫੰਡ ਦਾ, ਨੈਸ਼ਨਲ ਹੈਲਥ ਮਿਸ਼ਨ ਦਾ ਫਸਿਆ ਵਾ। ਬਹੁਤ ਸਾਰੇ ਪ੍ਰੋਜੈਕਟ ਹੁੰਦੇ ਨੇ ਜਿਹੜੇ ਟੂਰਿਜ਼ਮ ਦੇ ਜਾਂ ਹੋਰ ਕੇਂਦਰ ਸਰਕਾਰ ਦੀਆਂ ਸਕੀਮਾਂ ਜਿਨ੍ਹਾਂ ਤੋਂ ਸਾਨੂੰ ਵਾਂਝਾ ਕਰ ਦਿੱਤਾ ਜਾਂਦਾ ਕਿ ਚਲੋ ਇਹਨਾਂ ਦੀ ਕਿਹੜੀ ਕੋਈ ਗੱਲ ਕਰਨ ਵਾਲਾ, ਉਹ ਅਸੀਂ ਸਾਰੇ ਉਹਨਾਂ ਦੇ ਉੱਤੇ ਜਿਹੜਾ ਫੋਕਸ ਰੱਖਾਂਗੇ ਔਰ ਆਪਣਾ ਪ੍ਰੈਸ਼ਰ ਬਣਾ ਕੇ ਪੰਜਾਬ ਦਾ ਹੱਕ ਲੈ ਕੇ ਆਵਾਂਗੇ।
ਅੰਮ੍ਰਿਤਪਾਲ ਦਾ ਪਰਿਵਾਰ ਧਰਨੇ ਤੇ ਬੈਠਾ ਕਰੀਬ 15 ਦਿਨ ਹੋ ਗਏ ਆ, ਅੱਜ ਵੀ ਬੈਠਾ ਹੈ। ਕਿ ਉਹ ਕਹਿੰਦੇ ਸਰਕਾਰ ਦੁਆਰਾ ਸਾਡੀ ਆਵਾਜ਼ ਨਹੀਂ ਚੁੱਕੀ ਜਾ ਰਹੀ, ਨਾ ਹੀ ਸਰਕਾਰ ਦੁਆਰਾ ਕੋਈ ਹੱਲ ਕੀਤਾ ਜਾ ਰਿਹਾ। ਕੀ ਲੱਗਦਾ ਕਿ ਉਹ ਪਰਿਵਾਰ ਜੇ ਅੱਜ ਧਰਨੇ ਤੇ ਬੈਠਾ ਹੈ, ਉਹਨਾਂ ਨਾਲ ਕਈ ਇਹੋ ਜਿਹੀ ਸਮਾਜ ਸੇਵੀ ਸੰਸਥਾਵਾਂ, ਸਿੱਖ ਸੰਗਠਨ ਵੀ ਹੈ, ਲੋਕ ਸਭਾ ਚੋਣਾਂ ਦੇ ਵਿੱਚ ਇਸ ਦਾ ਵੀ ਫਰਕ ਪਏਗਾ?
ਦੇਖੋ, ਮੈਂ ਤੁਹਾਨੂੰ ਇਹੀ ਗੱਲ ਕਹਿਣਾ ਚਾਹੁੰਦਾ ਕਿ ਕਈ ਚੀਜ਼ਾਂ ਹੁੰਦੀਆਂ ਜਿਹੜੀਆਂ ਪੰਜਾਬ ਸਰਕਾਰ ਦੇ ਪ੍ਰੈਰੋਗੇਟਿਵ ਦੀਆਂ ਪੰਜਾਬ ਸਰਕਾਰ ਕਰਦੀ ਹੈ, ਪਰ ਹੁੰਦਾ ਇਹ ਆ ਕਿ ਜਿਹੜੀ ਜਿੱਥੋਂ ਕੋਈ ਵੀ ਬੰਦਾ, ਚਾਹੇ ਉਹ ਕਿਸੇ ਵੀ ਧਰਮ ਨੂੰ ਬਿਲੋਂਗ ਕਰਦਾ ਹੋਵੇ, ਕਿਸੇ ਨੂੰ ਵੀ ਕਰਦਾ ਹੋਵੇ, ਸਭ ਤੋਂ ਉੱਤੇ ਸਭ ਤੋਂ ਪ੍ਰਾਇਓਰਟੀ ਜਿਹੜੀ ਆ ਉਹ ਹੁੰਦੀ ਆ ਸੂਬੇ ਦੇ ਵਿੱਚ ਅਮਨ ਸ਼ਾਂਤੀ ਦੀ। ਔਰ ਜਦੋਂ ਤੁਸੀਂ ਆਪਣੇ ਘਰ ਦੇ ਵਿੱਚ ਹੀ ਅਮਨ ਸ਼ਾਂਤੀ ਨੂੰ ਖਤਰਾ ਹੋਵੇ ਤੇ ਫਿਰ ਪ੍ਰੋਬਲਮ ਆਉਂਦੀ ਆ। ਸੋ ਪਿਛਲੇ ਸਮੇਂ ਦੇ ਵਿੱਚ ਜੋ ਵੀ ਵਾਪਰਿਆ, ਉਹਦੇ ਨਾਲ ਪੰਜਾਬ ਦੀ ਅਮਨ ਸ਼ਾਂਤੀ ਨੂੰ ਪ੍ਰੋਬਲਮ ਆਈ। ਉਹਦੇ ਵਿੱਚ ਤੁਹਾਂ ਵੇਖਿਆ ਕੇਂਦਰ ਸਰਕਾਰ ਦਾ ਵੀ ਰੋਲ ਰਿਹਾ। ਹੁਣ ਜਿੱਥੋਂ ਤੱਕ ਪੰਜਾਬ ਸਰਕਾਰ ਕਰ ਸਕਦੀ ਹੋਏਗੀ, ਉਹ ਮੇਰੇ ਮਤਲਬ ਕਿ ਇਹ ਪ੍ਰੈਰੋਗੇਟਿਵ ਤੋਂ ਤਾਂਹ ਦੀ ਗੱਲ ਹੈ, ਇਹ ਤੇ ਉਹੀ ਦੱਸ ਸਕਦੇ।
ਇੱਕ ਆਖਰੀ ਸਵਾਲ, ਭਾਜਪਾ ਦਾ ਲੀਡਰ ਤਰਨਜੀਤ ਸਿੰਘ ਸੰਧੂ ਹੋ ਸਕਦਾ ਕਿ ਸੰਭਾਵਿਤ ਉਮੀਦਵਾਰ ਹੋਏ, ਅਕਾਲੀ ਦਲ ਦੇ ਅਨਿਲ ਜੋਸ਼ੀ ਜੀ ਹੈ, ਦੂਸਰੇ ਪਾਸੇ ਕਾਂਗਰਸ ਦੇ ਗੁਰਜੀਤ ਔਜਲਾ ਤੇ ਓਪੀ ਸੋਨੀ ਹੈ। ਕੀ ਲੱਗਦਾ ਕਿ ਗੁਰਜੀਤ ਔਜਲਾ ਆਉਣਾ ਚਾਹੀਦਾ ਤੁਹਾਡੇ ਸਾਹਮਣੇ ਕਿ ਓਪੀ ਸੋਨੀ?
ਕੋਈ ਆ ਜਾਏ ਜੀ ਸਾਹਿਬ, ਇਹਦੇ ਨਾਲ ਕਿਹੜੀ ਗੱਲ ਦਾ ਕੋਈ ਫਰਕ ਪੈਂਦਾ? ਕੋਈ ਵੀ ਹੋਵੇ, ਏ ਆ ਜਾਏ, ਬੀ ਆ ਜਾਏ, ਕਾਂਗਰਸ ਦਾ ਕੈਂਡੀਡੇਟ ਆਉਣਾ, ਉਹਦਾ ਨਾਲ ਨਹੀਂ ਕੋਈ ਮਸਲਾ।
ਸੋ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ।
ਸੋ ਇਹ ਸਨ ਕਰਮਜੀਤ ਸਿੰਘ ਰਿੰਟੂ, ਜਿਨ੍ਹਾਂ ਦਾ ਸਾਫ਼ ਤੌਰ ਤੇ ਕਹਿਣਾ ਹੈ ਕਿ ਲੋਕ ਸਭਾ ਚੋਣਾਂ ਦੇ ਵਿੱਚ ਅਗਰ ਆਮ ਆਦਮੀ ਪਾਰਟੀ ਉਹਨਾਂ ਨੂੰ ਟਿਕਟ ਨਾਲ ਨਵਾਜ਼ਦੀ ਹੈ ਤੇ ਉਹ ਪੂਰੀ ਸ਼ਰਧਾ ਨਾਲ ਲੋਕਾਂ ਦੀ ਸੇਵਾ ਕਰਨਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਜੋ ਜੋ ਵਿਜ਼ਨ ਹੈ, ਜੋ ਲੋਕ ਸਭਾ ਉਮੀਦਵਾਰ ਦਾ ਕੰਮ ਹੁੰਦਾ ਹੈ, ਉਹ ਕਰਨਗੇ ਤੇ ਪੰਜਾਬ ਦੇ ਵਿੱਚ 13 ਚੋਂ 13 ਸੀਟਾਂ ਜਿਹੜੀ ਆਮ ਆਦਮੀ ਪਾਰਟੀ ਜਿੱਤ ਦਰਜ ਕਰੇਗੀ। ਅਮਿਤ ਸ਼ਰਮਾ, Punjab Tak, ਅੰਮ੍ਰਿਤਸਰ।